ਫੈਮਿਲੀ ਸਟਰੋਂਗ ਹੈ, ਮਾਤਾ ਹੁਣੇ, ਉਹਦੀ ਬੇਟੀ, ਮੈਂ ਉਸ ਦਿਨ ਦੇਖ ਰਿਹਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ, ਸਟਰੋਂਗ ਨੇ ਉਹ, ਇਸ ਗੱਲ ਨੂੰ ਵਾਹਿਗੁਰੂ ਦੇ ਭਾਣੇ ਨੂੰ ਮੰਨ ਗਏ।
ਜੀ। ਮੈਨੂੰ ਲੱਗਦਾ ਮਾਤਾ ਜੀ ਨੇ ਤਾਂ ਬਹੁਤ ਗਮ ਲਾਇਆ ਹੋਇਆ ਹੈ, ਲੇਕਿਨ ਬੇਟੀ ਜਿਹੜੀ ਹੈ ਰਾਜਵੀਰ ਦੀ, ਉਹ ਮੈਨੂੰ ਲੱਗਦਾ ਬਹੁਤ ਸਟਰੋਂਗ ਹੈ। ਰੱਬ ਵੱਲੋਂ ਹੀ ਇੱਕ ਉਹਨੂੰ ਸ਼ਕਤੀ ਮਿਲ ਗਈ ਹੈ ਕਿ ਉਹਨੂੰ ਇੱਕ ਇਹੋ ਜਿਹੀ ਜ਼ਿੰਮੇਵਾਰੀ ਉਹਨੂੰ ਮਹਿਸੂਸ ਹੋਣ ਲੱਗ ਗਈ ਕਿ ਮੈਂ ਆਪਣੇ ਪਰਿਵਾਰ ਨੂੰ ਸਾਂਭਣਾ ਹੈ। ਉਹਨੂੰ ਆਪ ਮਹਿਸੂਸ ਹੋਣ ਲੱਗ ਗਿਆ ਕਿ ਸਾਰੇ ਮੇਰੇ ਵੱਲ ਵੇਖ ਰਹੇ ਨੇ, ਔਰ ਇਹ ਕਮਾਲ ਦੀ ਗੱਲ ਹੈ, ਛੋਟੀ ਬੱਚੀ ਹੈ, ਉਹਨੂੰ ਕਿ ਸਾਰੀ ਦੁਨੀਆ ਮੇਰੇ ਵੱਲ ਵੇਖ ਰਹੀ ਹੈ ਔਰ ਮੇਰਾ ਸਟਰੋਂਗ ਹੋਣਾ ਇਸ ਟਾਈਮ ਬਹੁਤ ਜ਼ਰੂਰੀ ਹੈ। ਤੇ ਮੈਨੂੰ ਲੱਗਦਾ ਉਹੀ ਸੰਭਾਲ ਰਹੀ ਹੈ। ਮੈਨੂੰ ਇਹ ਪਰਸਨਲੀ ਇੱਦਾਂ ਲੱਗਦਾ ਕਿ ਉਹੀ ਪੂਰੇ ਪਰਿਵਾਰ ਨੂੰ ਸੰਭਾਲ ਰਹੀ ਹੈ। ਮੇਰੀ ਜਦੋਂ ਰਾਜਵੀਰ ਨਾਲ ਮੁਲਾਕਾਤ ਹੋਈ ਫਸਟ ਟਾਈਮ, ਜਦੋਂ ਮੇਰੇ ਸਾਹਮਣੇ ਆਇਆ ਤਾਂ ਮੈਨੂੰ ਲੱਗਿਆ ਜੋ ਕੈਰੈਕਟਰ Yamla ਮੈਂ ਦੇਖ ਰਿਹਾ, ਜੋ ਜਿਸ ਤਰੀਕੇ ਦਾ ਜ਼ਿੰਦਾ ਦਿਲ, ਇੱਕ ਸਿੰਗਿੰਗ ਸੈਂਸੇਸ਼ਨ, ਉਹ ਸਾਹਮਣੇ ਜਦੋਂ ਮੇਰੇ ਆਇਆ ਤੇ ਮੈਂ ਉਸੇ ਟਾਈਮ ਕਹਿੰਦੇ ਨਾ ਕਿ ਪਹਿਲੀ ਮੁਲਾਕਾਤ 'ਚ ਮੈਂ ਕਿਹਾ ਯਾਰ ਇਹੀ ਹੈ Yamla ਮੇਰਾ।
ਹੂੰ
ਕੋਈ ਕਦੀ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਹਰ ਗੱਲ ਨੂੰ ਇੱਕ ਸਟੂਡੈਂਟ ਦੀ ਤਰ੍ਹਾਂ ਸੁਣਦਾ ਰਿਹਾ, ਸਮਝਦਾ ਰਿਹਾ। ਉਹਦੀ ਜਿਹੜੀ ਪਰਫਾਰਮੈਂਸ ਉਹ ਵੀ ਤੁਸੀਂ ਫਿਲਮ ਦੇ ਰਾਹੀਂ ਵੇਖੋਗੇ ਹੀ, ਲੇਕਿਨ ਟ੍ਰੇਲਰ 'ਚ ਵੀ ਤੁਹਾਨੂੰ ਥੋੜ੍ਹੀ ਜਿਹੀ ਝਲਕ ਮਿਲ ਗਈ ਹੋਣੀ ਕਿ ਐਜ਼ ਐਨ ਐਕਟਰ ਵੀ ਬੜਾ ਜ਼ਬਰਦਸਤ ਪਰਫਾਰਮਰ ਸੀ ਉਹ।
ਆਪਾਂ ਦੋਵਾਂ ਨੂੰ ਕਲਾ ਨਾਲ ਦਗਾ ਨਹੀਂ ਕਰਨਾ ਚਾਹੀਦਾ ਉਸਤਾਦ ਜੀ।
ਦਗੇ ਦੀ ਗੱਲ ਤੇਰੇ ਮੂੰਹ ਨਹੀਂ ਜੱਚਦੀ ਰਾਜਵੀਰ।
ਬੜਾ ਹੀ ਇਮੋਸ਼ਨ ਵੀ ਹੈ ਉਹਦੇ 'ਚ, ਔਰ ਕਹਾਣੀ ਸਾਨੂੰ ਇਸ ਤਰ੍ਹਾਂ ਲੱਗ ਰਹੀ ਹੈ ਕਿ ਉਹ ਬਲਫ ਕਰਦਾ ਹੈ ਸ਼ਾਇਦ ਉਸ ਕੁੜੀ ਦੇ ਨਾਲ, ਔਰ ਬਾਅਦ 'ਚ ਇਮੋਸ਼ਨਲ ਹੋ ਜਾਂਦੀ ਹੈ ਸਟੋਰੀ।
ਹਾਂ, ਰਾਈਟ।
ਤਾਂ ਬਤੌਰ ਐਕਟਰ ਵੀ ਮੈਨੂੰ ਲੱਗਦਾ ਕਿ ਬਹੁਤ ਕਮਾਲ ਕੰਮ ਕੀਤਾ।
ਜੋ ਗਰੋਥ ਉਹਦੀ ਐਜ਼ ਐਨ ਐਕਟਰ ਤੁਸੀਂ ਇਸ ਫਿਲਮ ਦੇ ਰਾਹੀਂ ਵੇਖੋਗੇ, ਉਸ ਤੋਂ ਬਾਅਦ ਮੈਨੂੰ ਯਕੀਨ ਹੈ ਕਿ ਸਾਰੀ ਇੰਡਸਟਰੀ, ਫਿਲਮ ਮੇਕਰਸ, ਜਿੰਨੇ ਵੀ ਸਾਡੇ ਇੰਡਸਟਰੀ ਦੇ ਹੋਰ ਨਾਮ ਹੈਗੇ, ਉਹ ਸਾਰੇ ਇਸ ਗੱਲ ਨੂੰ ਮਹਿਸੂਸ ਕਰਨਗੇ ਕਿ ਆਪਾਂ ਸਿਰਫ ਇੱਕ ਬਹੁਤ ਪਿਆਰਾ ਸਿੰਗਰ ਨਹੀਂ ਖੋਇਆ, ਆਪਾਂ ਬਹੁਤ ਵਧੀਆ ਇੱਕ ਐਕਟਰ ਵੀ ਗਵਾ ਬੈਠੇ ਹਾਂ।
ਦਿਲਜੀਤ ਦੋਸਾਂਝ ਹੋਣਾ ਨਾਲ ਕਿਵੇਂ ਇਹਦੇ ਬਾਰੇ ਗੱਲਬਾਤ ਹੋਈ, ਜਿਹੜਾ ਉਹਨਾਂ ਨੇ ਆਪਣੀ ਆਵਾਜ਼ ਦਿੱਤੀ, ਕੀ ਉਹਨਾਂ ਨੇ ਇਹਦੇ ਲਈ ਕੋਈ ਪੈਸਾ ਚਾਰਜ ਕੀਤਾ ਹੈ ਜਾਂ ਕੋਈ ਕੋਈ ਕਮਿਟਮੈਂਟ ਸੀਗੀ ਭਾਜੀ?
ਕੋਈ ਕਮਿਟਮੈਂਟ ਨਹੀਂ ਸੀ ਜੀ, ਔਰ ਇੱਕ ਨਿੱਕਾ ਪੈਸਾ ਉਹਨਾਂ ਨੇ ਚਾਰਜ ਨਹੀਂ ਕੀਤਾ। ਤੇ ਮੈਂ ਕਿਹਾ ਕਿਉਂ ਨਾ ਮੈਂ ਇੱਕ ਵਾਰੀ ਦਲਜੀਤ ਭਾਜੀ ਕੋਲ ਪੁੱਛ ਕੇ ਦੇਖਣਾ ਕਿ ਭਾਜੀ ਤੁਸੀਂ ਆਪਣੀਆਂ ਦੋ ਲਾਈਨਾਂ ਬੋਲ ਸਕਦੇ ਹੋ ਟ੍ਰੇਲਰ ਦੀ ਸ਼ੁਰੂਆਤ ਲਈ, ਕਿਆ ਕੰਟਰੀਬਿਊਟ, ਕੁਛ ਟ੍ਰਿਬਿਊਟ ਕਰ ਸਕਦੇ ਹੋ ਰਾਜਵੀਰ ਨੂੰ? ਤੇ ਜਿੱਦਾਂ ਹੀ ਉਹਨੂੰ ਮੈਸੇਜ ਗਿਆ, ਭਾਜੀ ਤੁਸੀਂ ਬਿਲੀਵ ਕਰੋ ਵਿਦਇਨ ਥ੍ਰੀ ਮਿੰਟਸ ਉਹਨਾਂ ਦਾ ਜਵਾਬ ਆ ਗਿਆ ਕਿ ਭਾਜੀ ਕਹਿੰਦੇ ਯੈਸ ਆਪਾਂ ਕਰਾਂਗੇ, ਤੁਸੀਂ ਮੈਨੂੰ ਲਾਈਨਾਂ ਇੱਕ ਵਾਰੀ ਲਿਖ ਕੇ ਭੇਜ ਦਿਓ ਤੇ ਇੱਕ ਵਾਰੀ ਬੋਲ ਕੇ ਭੇਜ ਦਿਓ।
ਹਰਭਜਨ ਮਾਨ ਹੋਣਾ ਦਾ ਇੱਕ ਗੀਤ ਸੀਗਾ ਕਿ ਜੱਗ ਜਿਉਂਦਿਆਂ ਦੇ ਮੇਲੇ। ਮੰਨਦੇ ਹਾਂ ਕਿ ਜੱਗ ਜਿਉਂਦਿਆਂ ਦੇ ਮੇਲੇ ਆ, ਪਰ ਜੀਵਨ ਦਾ ਇਹ ਸੱਚ ਹੈ ਕਿ ਬੰਦੇ ਨੇ ਇਸ ਜ਼ਿੰਦਗੀ 'ਚ ਆਉਣਾ ਤੇ ਤੁਰ ਜਾਣਾ, ਪਰ ਜਾਣ ਦੀ ਕੋਈ ਉਮਰ ਹੁੰਦੀ ਹੈ, ਜਾਣ ਦੀ ਉਮਰ ਹੁੰਦੀ ਹੈ।
ਹੂੰ
ਹੰਢਾ ਕੇ ਜਾਣ ਵਾਲੇ ਵਿਅਕਤੀ, ਜੀਵਨ ਨੂੰ ਮਾਣ ਕੇ ਜਾਣ ਵਾਲੇ ਵਿਅਕਤੀ, ਉਮਰ ਦੇ ਲਿਹਾਜ਼ ਨਾਲ ਮੰਨਿਆ ਜਾਂਦਾ ਹੈ ਕਿ ਬਹੁਤ ਲੰਮੀ ਉਮਰ ਕੱਟ ਗਈ, ਪਰ ਉਹ ਲੋਕ ਜਿਹੜੇ ਛੋਟੀ ਉਮਰ 'ਚ ਬਹੁਤ ਵੱਡਾ ਜੀਵਨ ਜੀ ਜਾਂਦੇ। ਤੁਸੀਂ ਜਦੋਂ ਪਿੱਛੇ ਝਾਤ ਮਾਰੋਗੇ ਦੁਨੀਆ ਦੇ ਵਿੱਚ ਤਾਂ ਸ਼ਿਵ ਕੁਮਾਰ ਬਟਾਲਵੀ ਦਾ ਜ਼ਿਕਰ ਆਊਗਾ ਕਿ ਬਹੁਤ ਛੋਟੀ ਉਮਰ ਸੀ ਪਰ ਬਹੁਤ ਵੱਡਾ ਜੀਵਨ ਜੀ ਗਏ। ਔਰ ਹੁਣ ਜੋ ਅਸੀਂ ਹਾਲਾਤ ਪਿਛਲੇ ਦਿਨਾਂ 'ਚ ਦੇਖੇ ਜਿਹਦੇ 'ਚ ਇੱਕ ਐਸਾ ਫਨਕਾਰ ਇਸ ਦੁਨੀਆ ਤੋਂ ਗਿਆ ਜਿਹਨੇ ਹਰ ਇੱਕ ਅੱਖ ਨੂੰ ਨਮ ਕੀਤਾ, ਜਿਹਨੇ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਦੇ ਦਿਲਾਂ 'ਚ ਇੱਕ ਵਾਰੀ ਇਹ ਆਸ ਦਿੱਤੀ ਸੀ ਕਿ ਸ਼ਾਇਦ ਕੁਝ ਵਾਪਰ ਜੂਗਾ, ਸ਼ਾਇਦ ਵਾਹਿਗੁਰੂ ਚੰਗੀ ਖਬਰ ਦੇ ਦੂਗਾ, ਪਰ ਉਹ ਨਾ ਹੋ ਸਕਿਆ। ਰਾਜਵੀਰ ਜਵੰਦਾ ਚਲਾ ਗਿਆ ਪਰ ਆਪਣਾ ਸਰਮਾਇਆ ਛੱਡ ਗਿਆ, ਗੀਤਾਂ ਦੇ ਜ਼ਰੀਏ, ਆਰਟ ਦੇ ਜ਼ਰੀਏ, ਫਿਲਮਾਂ ਦੇ ਜ਼ਰੀਏ। ਪੰਜਾਬੀ ਸਿਨੇਮੇ ਦੇ ਵਿੱਚ ਚੰਗੀਆਂ ਫਿਲਮਾਂ ਦੇਣ ਵਾਲੇ ਡਾਇਰੈਕਟਰਸ ਚੋਂ ਇੱਕ ਰਾਕੇਸ਼ ਮਹਿਤਾ ਸਾਹਿਬ ਅੱਜ ਸਾਡੇ ਨਾਲ ਨੇ। ਰਾਜਵੀਰ ਜਵੰਦਾ ਹੋਣਾ ਦੀ ਫਿਲਮ Yamla ਰਿਲੀਜ਼ ਹੋ ਰਹੀ ਹੈ ਔਰ ਇਹ ਜਜ਼ਬਾਤੀ ਤੌਰ ਦੇ ਉੱਤੇ ਸਾਡੇ ਸਾਰਿਆਂ ਦੇ ਲਈ ਬੜੇ ਸੈਂਸਿਟਿਵ ਪਲ ਨੇ ਕਿ ਰਾਜਵੀਰ ਦੇ ਜਾਣ ਤੋਂ ਬਾਅਦ ਇਹ ਫਿਲਮ ਆ ਰਹੀ ਹੈ। ਮੈਂ ਇਸ ਵੇਲੇ ਆਸਟ੍ਰੇਲੀਆ 'ਚ ਮੌਜੂਦ ਹਾਂ, ਕੈਨਬਰਾ ਦੀ ਧਰਤੀ ਤੋਂ ਇੰਟਰਵਿਊ ਕਰ ਰਿਹਾ ਔਰ ਮੇਰੇ ਨਾਲ ਚੰਡੀਗੜ੍ਹ ਤੋਂ ਰਾਕੇਸ਼ ਮਹਿਤਾ ਸਾਹਿਬ ਇਸ ਫਿਲਮ ਦੇ ਡਾਇਰੈਕਟਰ ਨਾਲ ਜੁੜੇ ਨੇ। ਭਾਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਕਿੰਨਾ ਜਜ਼ਬਾਤੀ ਪਲ ਹੈ ਭਾਜੀ ਇਹ। ਇੱਕ ਤੁਸੀਂ ਪਹਿਲਾਂ ਬਹੁਤ ਸਾਰੀਆਂ ਫਿਲਮਾਂ ਡਾਇਰੈਕਟ ਕੀਤੀਆਂ, ਰੀਸੈਂਟਲੀ ਇੱਕ ਫਿਲਮ ਤੁਹਾਡੀ ਆਈ ਸੀ, ਪਰ ਇਮੋਸ਼ਨਲ ਤੌਰ ਦੇ ਉੱਤੇ ਤੁਹਾਡੇ ਲਈ ਇਹ ਕੀ ਮਾਇਨੇ ਰੱਖਦੀ?
ਭਾਜੀ, ਇਮੋਸ਼ਨਲ ਤੌਰ ਤੇ ਇਸ ਟਾਈਮ ਤੇ ਬੜਾ ਬਹੁਤ ਚੈਲੰਜਿੰਗ ਹੈ ਮੇਰੇ ਲਈ ਵੀ, ਪੂਰੇ ਪਰਿਵਾਰ ਲਈ, ਸਾਡੀ ਮੇਰੀ ਪੂਰੀ ਟੀਮ ਲਈ। ਇਸ ਟਾਈਮ ਆਪਾਂ ਪ੍ਰਮੋਸ਼ਨ ਤੇ ਨਿਕਲਦੇ ਹਾਂ, ਫਿਲਮ ਗੱਲਾਂ ਬਾਤਾਂ ਕਰਦੇ ਹਾਂ ਸਾਰੀ ਪ੍ਰੈਸ ਦੇ ਨਾਲ, ਸਾਰੇ ਮੀਡੀਆ ਨਾਲ, ਤੇ ਰਾਜਵੀਰ ਦੀ ਜਿਹੜੀ ਘਾਟ ਹੈ ਉਹ ਬਹੁਤ ਮਹਿਸੂਸ ਹੁੰਦੀ ਹੈ। ਉਦੋਂ ਅੰਦਾਜ਼ਾ ਵੀ ਹੁੰਦਾ ਹੈ ਕਿ ਰਾਜਵੀਰ ਅਗਰ ਇਸ ਟਾਈਮ ਸਾਡੇ ਨਾਲ ਹੁੰਦਾ ਇਸ ਵਕਤ ਜਦੋਂ ਦੀ ਫਿਲਮ ਆ ਰਹੀ ਹੈ, ਤੇ ਜਿਸ ਤਰੀਕੇ ਦੇ ਹੰਗਾਮੇ, ਜਿਸ ਤਰੀਕੇ ਦਾ ਹੰਕਾਰਾ ਸਾਨੂੰ ਜਾਂ ਜੋ ਖੁਸ਼ੀਆਂ ਸਾਨੂੰ ਮਿਲਣੀਆਂ ਸੀ, ਉਹ ਅਸੀਂ ਫਿਲਹਾਲ ਪ੍ਰੋਬਲਮ ਸਭ ਤੋਂ ਵੱਡੀ ਅਸੀਂ ਫੇਸ ਇਹ ਕਰ ਰਹੇ ਹਾਂ ਕਿ ਆਪਾਂ ਸਾਨੂੰ ਕਈ ਵਾਰੀ ਆਪ ਹੁੰਦਾ ਨਾ, ਕਈ ਵਾਰੀ ਫਸ ਜਾਂਦੇ ਹਾਂ ਕਿ ਆਪਾਂ ਕੀ ਰਿਐਕਟ ਕੀ ਕਰੀਏ। ਜਿਵੇਂ ਲੋਕੀ ਪੁੱਛਦੇ ਆ ਫਿਲਮ ਦੇ ਬਾਰੇ, ਰਾਜਵੀਰ ਦੇ ਬਾਰੇ, ਤੇ ਉਹ ਬੜੀ ਬਹੁਤ ਜ਼ਿਆਦਾ ਉਹਦੀ ਘਾਟ ਮਹਿਸੂਸ ਹੁੰਦੀ ਹੈ। ਬਹੁਤ ਉਹਨੂੰ ਖੁਸ਼ੀ ਹੁੰਦੀ ਜਿਸ ਤਰੀਕੇ ਲੋਕੀ ਉਹਨੂੰ ਪਿਆਰ ਕਰ ਰਹੇ ਆ ਜਾਂ ਕਰਦੇ ਸੀ, ਉਹਦਾ ਰਿਐਕਸ਼ਨ ਦੇਖ ਕੇ ਟ੍ਰੇਲਰ ਦਾ, ਗਾਣਿਆਂ ਦਾ। ਤੇ ਭਾਜੀ ਘਾਟ ਤੇ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ ਔਰ ਉਹ ਕਿੱਦਾਂ ਪੂਰੀ ਹੋਏਗੀ ਸਾਨੂੰ ਆਪ ਇਸ ਚੀਜ਼ ਦਾ ਅੰਦਾਜ਼ਾ ਨਹੀਂ ਹੈਗਾ ਬਿਲਕੁਲ ਵੀ ਇਸ ਟਾਈਮ।
ਤੁਸੀਂ ਤੁਹਾਡੀ ਮੁਲਾਕਾਤ ਕਿਵੇਂ ਹੋਈ? ਪਹਿਲੀ ਮੁਲਾਕਾਤ, ਕੀ ਮੈਮਰੀਜ਼ ਨੇ ਜਿੱਥੋਂ ਸ਼ੁਰੂ ਹੋਇਆ ਇਹ ਸਾਰਾ? ਮੈਂ ਚਾਹੁੰਦਾ ਕਿ ਥੋੜਾ ਡਿਟੇਲ ਦੇ ਵਿੱਚ ਸਾਨੂੰ ਦੱਸੋ, ਰਾਜਵੀਰ ਨੂੰ ਬਤੌਰ ਵਿਅਕਤੀ ਤੁਸੀਂ ਕਿਵੇਂ ਜਾਣਦੇ ਹੋ, ਔਰ ਉਹ ਇੱਕ ਇੱਕ ਮੈਮਰੀ ਹੁੰਦੀ ਹੈ, ਆਮ ਸ਼ੋਰ ਕਿਸੇ ਦੇ ਜਾਣ ਤੋਂ ਬਾਅਦ ਅਸੀਂ ਹਮੇਸ਼ਾ ਚੰਗਾ ਹੀ ਬੋਲਦੇ ਹਾਂ, ਪਰ ਰਾਜਵੀਰ ਉਹ ਵਿਅਕਤੀ ਹੈ, ਅਸੀਂ ਜਾਣਦੇ ਹਾਂ ਕਿ ਉਹਦਾ ਕਿਸੇ ਨਾਲ ਵੀ ਅੱਜ ਤੱਕ ਕੋਈ ਬੈਟਰ ਐਕਸਪੀਰੀਅੰਸ ਮੈਂ ਨਹੀਂ ਸੁਣਿਆ।
ਭਾਜੀ, ਮੇਰੀ ਮੁਲਾਕਾਤ ਰਾਜਵੀਰ ਨਾਲ ਜਸ ਰਿਕਾਰਡਸ ਦੇ ਜਸਵੀਰਪਾਲ ਭਾਜੀ ਨੇ ਕਰਵਾਈ ਸੀ। ਆਪਾਂ ਫਿਲਮ ਦੀ ਕਾਸਟਿੰਗ ਕਰ ਰਹੇ ਸੀ, ਮੈਨੂੰ ਯਾਦ ਹੈ, Yamla ਦੀ, ਤੇ ਉਦੋਂ ਦੋ ਤਿੰਨ ਉਹਨਾਂ ਕੋਲ ਐਕਟਰਸ ਐਕਟਰਸ ਸਿੰਗਰ ਐਕਟਰਸ ਹੈਗੇ ਸੀ, ਤੇ ਮੇਰੀ ਜਦੋਂ ਰਾਜਵੀਰ ਨਾਲ ਮੁਲਾਕਾਤ ਹੋਈ ਫਸਟ ਟਾਈਮ, ਜਦੋਂ ਮੇਰੇ ਸਾਹਮਣੇ ਆਇਆ ਤਾਂ ਮੈਨੂੰ ਲੱਗਿਆ ਜੋ ਕੈਰੈਕਟਰ Yamla ਮੈਂ ਦੇਖ ਰਿਹਾ, ਜੋ ਜਿਸ ਤਰੀਕੇ ਦਾ ਜ਼ਿੰਦਾ ਦਿਲ, ਇੱਕ ਸਿੰਗਿੰਗ ਸੈਂਸੇਸ਼ਨ, ਉਹ ਸਾਹਮਣੇ ਜਦੋਂ ਮੇਰੇ ਆਇਆ ਤੇ ਮੈਂ ਉਸੇ ਟਾਈਮ ਕਹਿੰਦੇ ਨਾ ਕਿ ਪਹਿਲੀ ਮੁਲਾਕਾਤ 'ਚ ਮੈਂ ਕਿਹਾ ਯਾਰ ਇਹੀ ਹੈ Yamla ਮੇਰਾ।
ਜੀ। ਹੂੰ
ਤੇ ਉਸ ਉਸ ਤੋਂ ਬਾਅਦ ਫਿਰ ਆਪਾਂ ਕਾਫੀ ਮੁਲਾਕਾਤਾਂ ਮੇਰੀਆਂ ਚੱਲਦੀਆਂ ਰਹੀਆਂ ਉਹਦੇ ਨਾਲ, ਜਦੋਂ ਆਪਾਂ ਸਟੋਰੀ ਸਿਟਿੰਗ ਕਰਦੇ ਸੀ ਜਾਂ ਡਿਸਕਸ ਕਰਦੇ ਸੀ, ਤੇ ਕਾਫੀ ਮੁਲਾਕਾਤਾਂ ਉਹਦੇ ਨਾਲ ਹੋਈਆਂ। ਔਰ ਉਸ ਮੁਲਾਕਾਤਾਂ 'ਚ ਮਤਲਬ ਉਹਦੇ ਨਾਲ ਦੋਸਤੀ ਵੀ ਹੋ ਗਈ, ਪਿਆਰ ਵੀ ਪੈ ਗਿਆ। ਮਤਲਬ ਬਹੁਤ ਹੀ ਹੰਬਲ ਨੇਚਰ ਉਹਦੀ ਔਰ ਬਹੁਤ ਪਿਆਰੀ ਨੇਚਰ ਤੇ ਬਹੁਤ ਰਿਸਪੈਕਟ ਦੇਣ ਵਾਲਾ ਬੱਚਾ। ਮਤਲਬ ਮੈਨੂੰ ਅੱਜ ਵੀ ਯਾਦ ਹੈ, ਉਹਨੇ ਅੱਜ ਤੱਕ, ਮਤਲਬ ਮੇਰੀ ਲਾਸਟ ਉਹਦੀ ਜਿਹੜੀ ਗੱਲ ਹੋਈ ਅਠਾਰਾਂ ਜੂਨ ਦੀ ਮੇਰੇ ਨਾਲ ਲਾਸਟ ਕਨਵਰਸੇਸ਼ਨ ਕਨਵਰਸੇਸ਼ਨ ਹੈਗੀ ਹੈ, ਟੈਲੀਫੋਨਿਕ ਕਨਵਰਸੇਸ਼ਨ, ਤੇ ਅਠਾਰਾਂ ਜੂਨ ਦੀ ਉਹ ਆਖਰੀ ਗੱਲ ਵੀ ਉਹ ਸਰ ਸਰ ਭਾਜੀ ਇਹ ਉਹ ਇੱਦਾਂ ਕਰਾਂਗੇ, ਆਪਾਂ ਇਹ ਕਰਾਂਗੇ, ਤੁਸੀਂ ਤਿਆਰੀ ਕਰੋ ਫਿਲਮ ਦੀ, ਆਪਾਂ ਫਿਲਮ।
ਜੀ
ਮੈਂ ਕਿਹਾ ਮੈਂ ਮਿਹਰ ਰਿਲੀਜ਼ ਹੋ ਜਾਏ ਮੇਰੀ ਸਪਟੰਬਰ 'ਚ ਤੇ ਰਾਜਵੀਰ ਆਪਾਂ ਫਿਰ ਤਿਆਰੀ ਕਰਨੇ ਆ ਦੀ ਨੈਕਸਟ ਫਿਲਮ ਆਪਾਂ ਹੀ ਰਿਲੀਜ਼ ਕਰਾਂਗੇ। ਤੇ ਉਹ ਮਿਹਰ ਬਸ ਬੜੀ ਮਤਲਬ ਉਹਨੇ ਕਦੀ ਛੱਡਿਆ ਹੀ ਨਹੀਂ, ਕੋਈ ਕਦੀ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਹਰ ਗੱਲ ਨੂੰ ਇੱਕ ਸਟੂਡੈਂਟ ਦੀ ਤਰ੍ਹਾਂ ਸੁਣਦਾ ਰਿਹਾ, ਸਮਝਦਾ ਰਿਹਾ।
ਜੀ
ਉਹਦੀ ਜਿਹੜੀ ਪਰਫਾਰਮੈਂਸ ਉਹ ਵੀ ਤੁਸੀਂ ਫਿਲਮ ਦੇ ਰਾਹੀਂ ਵੇਖੋਗੇ ਹੀ, ਲੇਕਿਨ ਟ੍ਰੇਲਰ 'ਚ ਵੀ ਤੁਹਾਨੂੰ ਥੋੜ੍ਹੀ ਜਿਹੀ ਝਲਕ ਮਿਲ ਗਈ ਹੋਣੀ। ਐਜ਼ ਐਨ ਐਕਟਰ ਵੀ ਬੜਾ ਜ਼ਬਰਦਸਤ ਪਰਫਾਰਮਰ ਸੀ ਉਹ, ਤੇ ਐਜ਼ ਅ ਵਿਅਕਤੀ ਤੇ ਭਾਜੀ
ਮੈਂ ਇਹੀ ਪੁੱਛਣ ਲੱਗਿਆ ਸੀ ਕਿ ਐਜ਼ ਐਜ਼ ਐਨ ਐਕਟਰ, ਕਿਉਂਕਿ ਅਸੀਂ ਪਹਿਲਾਂ ਇੱਕ ਫਿਲਮ ਦੇ ਵਿੱਚ ਗਿੱਪੀ ਹੋਣਾ ਦੇ ਨਾਲ ਜਦੋਂ ਆਏ ਸੀ ਸੂਬੇਦਾਰ ਜੋਗਿੰਦਰ ਸਿੰਘ ਦੇ ਵਿੱਚ, ਪਰ ਇੱਥੇ ਇੱਕ ਕੰਪਲੀਟ ਪਰਫਾਰਮਰ ਦੇ ਤੌਰ ਤੇ ਕਿ ਬੜਾ ਹੀ ਇਮੋਸ਼ਨ ਵੀ ਹੈ ਉਹਦੇ 'ਚ, ਔਰ ਕਹਾਣੀ ਸਾਨੂੰ ਇਸ ਤਰ੍ਹਾਂ ਲੱਗ ਰਹੀ ਹੈ ਕਿ ਉਹ ਬਲਫ ਕਰਦਾ ਹੈ ਸ਼ਾਇਦ ਉਸ ਕੁੜੀ ਦੇ ਨਾਲ, ਔਰ ਬਾਅਦ 'ਚ ਇਮੋਸ਼ਨਲ ਹੋ ਜਾਂਦੀ ਹੈ ਸਟੋਰੀ।
ਹਾਂਜੀ ਜੀ ਹਾਂ ਰਾਈਟ,
ਤਾਂ ਬਤੌਰ ਐਕਟਰ ਵੀ ਮੈਨੂੰ ਲੱਗਦਾ ਕਿ ਬਹੁਤ ਕਮਾਲ ਕੰਮ ਕੀਤਾ।
ਹਾਂ ਉਹਦੀਆਂ ਦੋ ਤਿੰਨ ਫਿਲਮਾਂ ਆ ਚੁੱਕੀਆਂ ਪਹਿਲਾਂ, ਲੇਕਿਨ ਕੋਈ ਮਤਲਬ ਇਹੋ ਜਿਹੀ ਕੋਈ ਗੱਲਬਾਤ ਕਿਸ ਨੇ ਉਹਦੇ ਐਕਟਿੰਗ ਦੇ ਬਾਰੇ ਜਾਂ ਕੋਈ ਨਿਕਲੀ ਨਿਕਲ ਕੇ ਨਹੀਂ ਆਈ ਬਾਹਰ। ਮੈਨੂੰ ਲੱਗਦਾ ਪ੍ਰੋਪਰਲੀ ਉਹਨੂੰ ਯੂਜ਼ ਨਹੀਂ ਕੀਤਾ ਗਿਆ, ਕਿਉਂਕਿ ਪਰਫਾਰਮਰ ਤੇ ਬਹੁਤ ਜ਼ਬਰਦਸਤ ਆ ਉਹ। ਮਤਲਬ ਉਹ ਇੰਨਾ ਵਧੀਆ ਸਟੂਡੈਂਟ ਸੀ, ਉਹ ਜਿਹੜੀ ਜਿਹੜੀ ਗੱਲ ਉਹਨੂੰ ਸਮਝਾਉਂਦੇ ਗਏ, ਥੀਏਟਰ ਥੀਏਟਰ ਉਹ ਕਰਦਾ ਰਿਹਾ ਪਹਿਲਾਂ ਮੈਂ ਸੁਣਿਆ ਸੀ, ਤੇ ਐਜ਼ ਐਨ ਐਕਟਰ ਜੋ ਉਹਦੇ ਚ ਗਰੋਥ ਆਈ, ਮਤਲਬ ਮੇਰੀ ਫਿਲਮ ਦੇ ਥਰੂ, ਮੈਂ ਆਪਣੀ ਫਿਲਮ ਦੇ ਰਾਹੀਂ ਗੱਲ ਕਰ ਰਿਹਾ, ਜੋ ਗਰੋਥ ਉਹਦੀ ਐਜ਼ ਐਨ ਐਕਟਰ ਤੁਸੀਂ ਇਸ ਫਿਲਮ ਦੇ ਰਾਹੀਂ ਵੇਖੋਗੇ, ਉਸ ਤੋਂ ਬਾਅਦ ਮੈਨੂੰ ਯਕੀਨ ਹੈ ਕਿ ਸਾਰੀ ਇੰਡਸਟਰੀ, ਫਿਲਮ ਮੇਕਰਸ, ਜਿੰਨੇ ਵੀ ਸਾਡੇ ਇੰਡਸਟਰੀ ਦੇ ਹੋਰ ਮਤਲਬ ਨਾਮ ਹੈਗੇ, ਉਹ ਸਾਰੇ ਇਸ ਗੱਲ ਨੂੰ ਮਹਿਸੂਸ ਕਰਨਗੇ ਕਿ ਆਪਾਂ ਸਿਰਫ ਇੱਕ ਬਹੁਤ ਪਿਆਰਾ ਸਿੰਗਰ ਨਹੀਂ ਖੋਇਆ, ਆਪਾਂ ਬਹੁਤ ਵਧੀਆ ਇੱਕ ਐਕਟਰ ਵੀ ਗਵਾ ਬੈਠੇ ਹਾਂ। ਤੇ ਇੰਨੀ ਕੁ ਵਧੀਆ ਉਹਨੇ ਐਕਟਿੰਗ ਕੀਤੀ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਭਾਜੀ? ਇਹ ਸ਼ੌਕ ਸੀਗਾ ਤੁਹਾਡੇ ਲਈ ਬਹੁਤ ਵੱਡਾ ਜਿਸ ਦਿਨ ਐਕਸੀਡੈਂਟ ਹੁੰਦਾ?
ਬਹੁਤ ਵੱਡਾ ਸ਼ੌਕ ਸੀ ਮੈਂ, ਕਿਉਂਕਿ ਮੈਂ ਤੇ ਰੀਲਾਂ ਰੂਲਾਂ ਤਿਆਰ ਕਰਕੇ ਬੈਠਾ ਸੀ ਡਬਿੰਗ ਦੀਆਂ ਫਿਲਮ ਦੀ। ਮੇਰੀ ਇਹਦੇ ਨਾਲ ਜੂਨ 'ਚ ਗੱਲ ਹੋਈ ਸੀ ਅਠਾਰਾਂ ਤਰੀਕ ਨੂੰ ਕਿ ਆਪਾਂ ਫਿਲਮ ਰਿਲੀਜ਼ ਕਰਦੇ ਹਾਂ।
ਹੂੰ
ਮੈਂ ਕਿਹਾ ਐਡਿਟ ਮੇਰੇ ਕੋਲ ਆਇਆ ਸੀ, ਮੈਂ ਕਿਹਾ ਇੱਕ ਵਾਰ ਤੂੰ ਵੀ ਵੇਖ ਲੈ ਗਾਣੇ। ਤੇ ਮੈਂ ਰਾਜਵੀਰ ਨੂੰ ਗਾਣੇ ਗੁਣੇ ਭੇਜੇ, ਗਾਣੇ ਉਹਨੂੰ ਬਹੁਤ ਸੋਹਣੇ ਲੱਗੇ। ਮੈਂ ਕਿਹਾ ਚਲੋ ਠੀਕ ਹੈ, ਫਿਰ ਆਪਾਂ ਮਿਹਰ ਤੋਂ ਬਾਅਦ ਆਪਾਂ ਇਹਦਾ ਸਟਾਰਟ ਕਰਦੇ ਹਾਂ ਪੋਸਟ ਪ੍ਰੋਡਕਸ਼ਨ, ਆਪਾਂ ਰਿਲੀਜ਼ ਕਰਾਂਗੇ। ਪੰਜ ਸਤੰਬਰ ਨੂੰ ਮਿਹਰ ਰਿਲੀਜ਼ ਹੋਈ। ਮੈਂ ਰੀਲਾਂ ਰੂਲਾਂ ਤਿਆਰ ਕਰਵਾਈਆਂ ਸਾਰੀਆਂ, ਤੇ ਅਚਾਨਕ ਮੈਂ ਬੰਬੇ ਸੀ, ਸਾਹਮਣੇ ਟੀਵੀ 'ਚ ਨਿਊਜ਼ ਚੱਲਣ ਲੱਗ ਗਈ। ਫਿਰ ਜਿਹੜੇ ਆਪਣੇ ਕਰੂ ਜਿਹੜੇ ਇੱਥੇ ਪੰਜਾਬ 'ਚ ਨੇ, ਉਹਨਾਂ ਨੇ ਮੈਨੂੰ ਫੋਨ ਫੋਨ ਕਰਨੇ ਸ਼ੁਰੂ ਕਰਤੇ ਕਿ ਰਾਜਵੀਰ ਦਾ ਇੱਦਾਂ ਦਾ ਐਕਸੀਡੈਂਟ ਹੋ ਗਿਆ। ਬਹੁਤ ਸ਼ੌਕਿੰਗ ਸੀ, ਮਤਲਬ ਮੈਨੂੰ ਸਮਝ ਨਹੀਂ ਆ ਰਹੀ ਸੀ ਹੋਇਆ ਕਿ ਮੈਂ ਜੱਸੀ ਭਾਜੀ ਨੂੰ ਫੋਨ ਕੀਤਾ। ਜੱਸੀ ਭਾਜੀ ਮੈਂ ਦੇਖੇ ਆਪਣਾ ਜੱਸੀ ਭਾਜੀ ਦਾ ਮੈਂ ਦੇਖਿਆ YouTube 'ਤੇ ਕਿ ਜਦੋਂ ਮੈਂ ਨਿਊਜ਼ ਲਾਈਵ ਨਿਊਜ਼ ਦੇਖਣੀ ਸ਼ੁਰੂ ਕਰਤੀ ਸੀ ਕਿ ਜੱਸੀ ਭਾਜੀ ਉੱਥੇ ਪਹੁੰਚੇ, ਜੱਸੀ ਜਸਵੀਰ ਭਾਜੀ। ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਦੱਸਿਆ ਕਿ ਇੱਦਾਂ ਦਾ ਕੁਛ ਸਿਚੁਏਸ਼ਨ ਠੀਕ ਲੱਗ ਨਹੀਂ ਰਹੀ ਤੇ ਬਾਕੀ ਹੁਣ ਦੇਖੋ ਕੀ ਹੁੰਦਾ ਹੈ। ਤੇ ਉਹ ਜਿਹੜੇ ਹਸਪਤਾਲ 'ਚ ਉਹਨੇ ਜਿਹੜੇ ਦਿਨ ਕੱਟੇ, ਆਪਾਂ ਹਰ ਦਿਨ ਮਤਲਬ ਸਾਰਾ ਦਿਨ ਪ੍ਰੇ ਹੀ ਕਰਦੇ ਰਹਿੰਦੇ ਸੀ ਕਿ ਯਾਰ ਠੀਕ ਹੋ ਜਾਏ ਮੁੰਡਾ। ਫਿਰ ਬੱਚੇ ਹੈ, ਘਰ ਹੈ, ਸਭ ਕੁਛ ਹੈ, ਬੜੇ ਦਿਲ ਨੂੰ ਹੋਲ ਜਿਹੇ ਪੈਂਦੇ ਸੀ। ਪਰ ਇੱਕ ਦਿਨ ਜਦੋਂ ਨਿਊਜ਼ ਆਈ ਕਿ ਬਈ ਇੱਦਾਂ ਦਾ ਹੋ ਗਿਆ, ਤੇ ਬਸ ਸਮਝ ਲਓ ਕਿ ਇੱਕ ਤਰੀਕੇ ਦੀ ਦੁਨੀਆ ਹੀ ਖਤਮ ਹੋ ਗਈ। ਸਮਝ ਹੀ ਨਹੀਂ ਆਈ ਕਰੀਏ ਕੀ। ਤੇ ਮਤਲਬ ਬਹੁਤ ਔਖਾ ਔਖਾ ਟਾਈਮ ਸੀ ਭਾਜੀ, ਬਹੁਤ ਔਖਾ ਟਾਈਮ ਸੀ
ਭਾਜੀ। ਫੈਮਿਲੀ ਸਟਰੋਂਗ ਹੈ? ਮਾਤਾ ਹੁਣੇ, ਉਹਦੀ ਬੇਟੀ, ਮੈਂ ਉਸ ਦਿਨ ਦੇਖ ਰਿਹਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਸ ਦਿਨ ਤੁਸੀਂ ਟ੍ਰੇਲਰ ਲਾਂਚ ਕੀਤਾ, ਕੀ ਕੀ ਸਟਰੋਂਗ ਨੇ ਉਹ, ਇਸ ਗੱਲ ਨੂੰ, ਵਾਹਿਗੁਰੂ ਦੇ ਭਾਣੇ ਨੂੰ ਮੰਨ ਗਏ?
ਜੀ। ਭਾਜੀ ਬਹੁਤ ਔਖਾ ਹੈ ਇਸ ਗੱਲ ਨੂੰ ਕਹਿਣਾ ਤੇ ਸਮਝਾਉਣਾ। ਮਾਤਾ ਜੀ ਮੈਨੂੰ ਲੱਗਦਾ ਹੈ ਕਿ ਦੇਖੋ ਬਹੁਤ ਵੱਡਾ ਸ਼ੌਕ ਹੈ ਇੱਕ ਮਾਂ ਲਈ, ਉਹ ਅਸੀਂ ਸਿਰਫ ਦੱਸ ਸਕਦੇ ਹਾਂ, ਐਕਸਪ੍ਰੈਸ ਕਰ ਸਕਦੇ ਹਾਂ, ਬਟ ਮਹਿਸੂਸ ਤੇ ਉਹੀ ਕਰ ਰਹੇ ਜੋ ਕਰ ਰਹੇ ਨੇ। ਮੈਨੂੰ ਲੱਗਦਾ ਮਾਤਾ ਜੀ ਨੇ ਤਾਂ ਬਹੁਤ ਗਮ ਲਾਇਆ ਹੋਇਆ ਹੈ, ਲੇਕਿਨ ਬੇਟੀ ਜਿਹੜੀ ਹੈ ਰਾਜਵੀਰ ਦੀ, ਉਹ ਮੈਨੂੰ ਲੱਗਦਾ ਬਹੁਤ ਸਟਰੋਂਗ ਹੈ। ਰੱਬ ਵੱਲੋਂ ਹੀ ਇੱਕ ਉਹਨੂੰ ਸ਼ਕਤੀ ਮਿਲ ਗਈ ਹੈ ਕਿ ਉਹਨੂੰ ਇੱਕ ਇਹੋ ਜਿਹੀ ਜ਼ਿੰਮੇਵਾਰੀ ਉਹਨੂੰ ਮਹਿਸੂਸ ਹੋਣ ਲੱਗੀ ਕਿ ਮੈਂ ਆਪਣੇ ਪਰਿਵਾਰ ਨੂੰ ਸਾਂਭਣਾ, ਕਿਉਂਕਿ ਜਿਸ ਤਰੀਕੇ ਦੀ ਅਟੈਂਸ਼ਨ, ਮੀਡੀਆ ਅਟੈਂਸ਼ਨ ਜਾਂ ਲੋਕਾਂ ਦਾ ਪਿਆਰ ਉਹਨੂੰ ਮਿਲ ਰਿਹਾ ਹੈ, ਉਹਨੂੰ ਆਪ ਮਹਿਸੂਸ ਹੋਣ ਲੱਗ ਗਿਆ ਕਿ ਸਾਰੇ ਮੇਰੇ ਵੱਲ ਵੇਖ ਰਹੇ ਨੇ। ਔਰ ਇਹ ਕਮਾਲ ਦੀ ਗੱਲ ਹੈ, ਛੋਟੀ ਬੱਚੀ ਹੈ, ਉਹਨੂੰ ਕਿ ਸਾਰੀ ਦੁਨੀਆ ਮੇਰੇ ਵੱਲ ਵੇਖ ਰਹੀ ਔਰ ਮੇਰਾ ਸਟਰੋਂਗ ਹੋਣਾ ਇਸ ਟਾਈਮ ਬਹੁਤ ਜ਼ਰੂਰੀ ਹੈ। ਤੇ ਮੈਨੂੰ ਲੱਗਦਾ ਉਹੀ ਸੰਭਾਲ ਰਹੀ ਹੈ। ਮੈਨੂੰ ਇਹ ਪਰਸਨਲੀ ਇੱਦਾਂ ਲੱਗਦਾ ਕਿ ਉਹੀ ਪੂਰੇ ਪਰਿਵਾਰ ਨੂੰ ਸੰਭਾਲ ਰਹੀ ਹੈ। ਬਾਕੀ ਰੱਬ ਦੇ ਅੱਗੇ ਅਰਦਾਸ ਹੈ ਕਿ ਸਾਰੇ ਮਾਤਾ ਜੀ ਠੀਕ ਰਹਿਣ। ਰਾਜਵੀਰ ਤਾਂ ਚਲੇ ਗਿਆ, ਲੇਕਿਨ ਬਾਕੀ ਬੱਚੇ ਹੈ, ਸਾਰੀਆਂ ਚੀਜ਼ਾਂ ਘਰ ਦੀਆਂ, ਤੇ ਉਹਨਾਂ ਨੂੰ ਸੰਭਲਣਾ ਹੀ ਪੈਣਾ। ਔਰ ਬਾਕੀ ਸਾਰੀ ਦੁਨੀਆ ਨਾਲ ਖੜੀ ਹੈ, ਜੋ ਉਹਨਾਂ ਦੇ ਬੜੇ ਪਰਿਵਾਰਿਕ ਜਿਹੜੇ ਖਾਸ ਉਹਨਾਂ ਦੇ ਮਿੱਤਰ ਨੇ, ਅਸੀਂ ਹਾਂ, ਸਾਰੇ ਹਾਂ। ਆਪਾਂ ਜੋ ਸਾਡੇ ਕੋਲ ਹੋ ਸਕਦਾ ਮੱਕੜ ਭਾਜੀ ਆਪਾਂ ਕਰ ਰਹੇ ਹਾਂ ਉਹਨਾਂ ਵਾਸਤੇ ਔਰ ਕਰਦੇ ਰਵਾਂਗੇ।
ਮੈਂ ਇਹ ਵੀ ਪੜ੍ਹ ਰਿਹਾ ਸੀ ਕਿਤੇ ਕਿ ਪ੍ਰੋਡਿਊਸਰਸ ਨੇ ਔਰ ਤੁਸੀਂ ਇਹ ਪ੍ਰੋਮਿਸ ਕੀਤਾ ਕਿ ਜੋ ਵੀ ਇਹਦੇ ਚੋਂ ਪ੍ਰੋਫਿਟਸ ਹੋਣਗੇ, ਉਹਦੇ ਚੋਂ ਕੁਝ ਹਿੱਸਾ ਜਿਹੜਾ ਉਹ ਪਰਿਵਾਰ ਨੂੰ ਦਿੱਤਾ ਜਾਊਗਾ।
ਜੀ ਜੀ ਉਹ ਬਿਲਕੁਲ ਤੁਸੀਂ ਸਹੀ ਸੁਣਿਆ ਔਰ ਉਹ ਮੈਂ ਬਕਾਇਦਾ ਅਨਾਉਂਸ ਵੀ ਕੀਤਾ ਔਰ ਪਰਿਵਾਰ ਨਾਲ ਮੈਂ ਸਾਂਝੀ ਵੀ ਕੀਤੀ ਹੈ ਖਬਰ, ਤੇ ਉਹਨਾਂ ਨੇ ਕਦੀ ਕੋਈ ਚੀਜ਼ ਦੀ ਡਿਮਾਂਡ ਨਹੀਂ ਕੀਤੀ, ਕੋਈ ਮੰਗਿਆ ਨਹੀਂ। ਮੈਨੂੰ ਆਪ ਨੂੰ ਮਹਿਸੂਸ ਹੋਇਆ ਕਿ ਰਾਜਵੀਰ ਦੇ ਹੁੰਦੇ ਤੇ ਚਲੋ ਆਪਾਂ ਇੱਕ ਐਜ਼ ਅ ਪ੍ਰੋਡਿਊਸਰ ਡਾਇਰੈਕਟਰ ਦਾ ਜਿਹੜਾ ਰੋਲ ਹੁੰਦਾ ਉਹੀ ਉਹੀ ਨਿਭਾਉਣਾ ਸੀ ਕਿ ਫਿਲਮ ਰਿਲੀਜ਼ ਹੋ ਗਈ ਜੀ, ਫਿਲਮ ਵਧੀਆ ਰਿਲੀਜ਼ ਹੋ ਗਈ, ਹੀਰੋ ਦੀ ਵੀ ਗੱਲ ਬਣ ਗਈ, ਡਾਇਰੈਕਟਰ ਦੀ ਬਣ ਗਈ, ਪ੍ਰੋਡਿਊਸਰ ਦੀ ਬਣ ਗਈ। ਲੇਕਿਨ ਹੁਣ ਰਾਜਵੀਰ ਇਸ ਦੁਨੀਆ 'ਚ ਨਹੀਂ ਹੈਗਾ, ਤੇ ਅੱਜ ਅਗਰ ਕੋਈ ਪਬਲਿਕ ਜਾਂ ਮਤਲਬ ਜਿੰਨੀ ਵੀ ਆਡੀਅੰਸ ਦੁਨੀਆ ਭਰ 'ਚ ਪੰਜਾਬੀ ਫਿਲਮ ਨੂੰ ਵੇਖਣ ਜਾਂਦੇ ਹੈ, ਉਹਦਾ ਸਭ ਤੋਂ ਵੱਡਾ ਰੀਜ਼ਨ ਜਿਹੜਾ ਨਾ ਉਹ ਰਾਜਵੀਰ ਹੀ ਹੈ। ਰਾਜਵੀਰ ਦਾ ਇਮੋਸ਼ਨ ਹੈ, ਰਾਜਵੀਰ ਦੀ ਲਈ ਸਿੰਪਥੀ ਹੈ, ਤੇ ਰਾਜਵੀਰ ਦੀ ਫੈਮਿਲੀ ਉਹ ਡਿਜ਼ਰਵ ਕਰਦੀ ਉਹ ਸ਼ੇਅਰ। ਮਤਲਬ ਅਗਰ ਆਪਾਂ ਉਹਨਾਂ ਨੂੰ ਇਹ ਚੀਜ਼ ਦਾ ਸ਼ੇਅਰ ਨਹੀਂ ਦਿੱਤਾ ਜਾਂ ਉਹਨਾਂ ਨਾਲ ਨਹੀਂ ਇਹ ਚੀਜ਼ ਵੰਡੀ, ਤੇ ਇਹ ਸਾਡੇ ਲਈ ਬਹੁਤ ਗਲਤ ਗੱਲ ਹੈ। ਆਪਾਂ ਮੈਂ ਇਹ ਕੰਮ ਕਦੀ ਨਹੀਂ ਕਰ ਸਕਦਾ ਆਪਣੇ ਜਿੰਦੇ ਜੀ ਕਿ ਕਿਸੇ ਦਾ ਸ਼ੇਅਰ ਉਹ ਡਿਜ਼ਰਵ ਕਰਦਾ ਹੋਏ ਜੋ ਚੀਜ਼ ਉਹਨੂੰ ਨਾ ਮਿਲੇ। ਔਰ ਰਾਜਵੀਰ ਆਪ ਹੁਣ ਚਲੇ ਗਿਆ ਹੈ, ਰਾਜਵੀਰ ਜਿੰਦਾ ਸੀ, ਗਾਣੇ ਗਾਉਂਦਾ ਸੀ, ਹਰ ਰੋਜ਼ ਸ਼ੋਅ ਲੱਗਦੇ ਸੀ, ਪੈਸੇ ਆਉਂਦੇ ਹੋਣੇ ਡੈਫੀਨਿਟਲੀ, ਘਰ ਸਾਰੀਆਂ ਚੀਜ਼ਾਂ ਠੀਕ ਸੀ, ਬਟ ਹੁਣ ਅੱਜ ਤੋਂ ਬਾਅਦ ਉਹਦੇ ਸ਼ੋਅ ਨਹੀਂ ਲੱਗਣੇ। ਜੋ ਚੀਜ਼ ਉਹ ਬਣਾ ਗਿਆ ਬਸ ਉਹੀ ਹੈ। ਹੁਣ ਚਲੋ ਅੱਗੇ ਬੱਚੇ ਤਰੱਕੀਆਂ ਕਰਨਗੇ, ਸਾਰੀਆਂ ਚੀਜ਼ਾਂ ਹੋਣਗੀਆਂ, ਬਟ ਜਦੋਂ ਤੱਕ ਬੱਚੇ ਵੱਡੇ ਨਹੀਂ ਹੋ ਜਾਂਦੇ ਉਹਨਾਂ ਨੂੰ ਉਸੇ ਜੋ ਜੋ ਬਣਾ ਕੇ ਗਿਆ ਬਸ ਉਹ ਉਹਦੇ ਰਾਹੀਂ ਜੋ ਆਏਗਾ ਉਹੀ ਆਏਗਾ। ਤੇ ਮੈਨੂੰ ਲੱਗਦਾ ਇੱਕ ਫਿਲਮ ਇੱਕ ਮੀਡੀਅਮ ਐਸਾ ਹੈ ਕਿ ਕਾਫੀ ਅੱਛਾ ਚੀਜ਼ਾਂ ਬਣ ਸਕਦੀਆਂ ਜੇ ਲੋਕਾਂ ਨੇ ਪਸੰਦ ਕੀਤਾ, ਜਿੱਦਾਂ ਜਿੰਨਾ ਕੁ ਪਿਆਰ ਲੋਕੀ ਦਿਖਾ ਰਹੇ ਹੈ ਫੇਸਬੁੱਕ ਰਾਹੀਂ ਜਾਂ ਇੰਸਟਾਗ੍ਰਾਮ ਜਾਂ ਹੋਰ ਸੋਸ਼ਲ ਪਲੇਟਫਾਰਮ ਦੇ ਰਾਹੀਂ, ਓਨਾ ਹੀ ਪਿਆਰ ਕਿਤੇ ਹੈ ਜਾ ਕੇ ਸਿਨੇਮਾ ਹਾਲਾਂ 'ਚ ਵੇਖਣ ਚਲੇ ਜਾਣ। ਤੇ ਜਿੰਨੀ ਵੀ ਜੋ ਵੀ ਆਏਗਾ ਮੈਂ ਡੈਫੀਨਿਟਲੀ ਮੈਂ ਲਿਖ ਕੇ ਵੀ ਦੇ ਦਿੱਤਾ ਉਹਨਾਂ ਨੂੰ, ਸਭ ਚੀਜ਼ਾਂ ਕਰਤੀਆਂ ਕਿ ਤੁਹਾਨੂੰ ਇਹ ਸ਼ੇਅਰ ਮਿਲੇਗਾ ਜੀ, ਬੱਚਿਆਂ ਦੇ ਨਾਮ ਮੈਂ ਕਰਾਂਗਾ ਚੀਜ਼।
ਵੈਸੇ ਤਾਂ ਕੋਈ ਇਹ ਕੋਈ ਲੀਗਲ ਕਮਿਟਮੈਂਟ ਨਹੀਂ ਸੀ, ਪਰ ਇਹ ਇਹ ਤੁਹਾਡੀ ਐਥਿਕਸ ਨੇ ਰਕੇਸ਼ ਭਾਜੀ ਕਿ ਤੁਸੀਂ ਇੰਨਾ ਸੋਚਿਆ ਔਰ ਇਹ ਇੱਕ ਐਗਜ਼ਾਮਪਲ ਸੈੱਟ ਕਰ ਰਿਹਾ ਪੂਰੀ ਇੰਡਸਟਰੀ ਦੇ ਵਿੱਚ, ਔਰ ਅਸੀਂ S M T V ਵੱਲੋਂ ਇਸ ਗੱਲ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਪ੍ਰੋਡਿਊਸਰ ਸਾਹਿਬ ਦਾ ਤੁਹਾਡਾ ਕਿ ਬਹੁਤ ਧੰਨਵਾਦ ਕਿ ਤੁਸੀਂ ਇਹ ਜੈਸਚਰ ਪੰਜਾਬੀ ਇੰਡਸਟਰੀ 'ਚ ਲੈ ਕੇ ਆਏ ਹੋ।
ਜੀ ਜੀ
ਇਹਦੇ ਨਾਲ ਅੱਗੇ ਜਾ ਕੇ ਬਹੁਤ ਸਾਰੇ ਬੜੇ ਤਰ੍ਹਾਂ ਦੇ ਰਾਹ ਖੁੱਲਣਗੇ ਕਿ ਅਸੀਂ ਇੱਕ ਦੂਜੇ ਨਾਲ ਕਿਵੇਂ ਖੜਨਾ ਹੈ।
ਬਿਲਕੁਲ ਬਿਲਕੁਲ ਭਾਜੀ, ਇਹ ਫਰਜ਼ ਹੀ ਨਹੀਂ ਸੀ, ਇੱਕ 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 ਇਨਸਾਨੀ ਮਤਲਬ ਸੋਚ ਸੀ। ਮੇਰੇ ਘਰ ਵੀ ਬੱਚੇ ਹੈ, ਮੇਰੀ ਵੀ ਫੈਮਿਲੀ ਹੈ, ਤੇ ਮੈਂ ਆਪ ਸੋਚਿਆ ਕਿ ਰਾਜਵੀਰ ਨੇ ਮੈਨੂੰ ਪਿਆਰ ਬੜਾ ਕੀਤਾ। ਐਕਚੁਅਲੀ ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਰਾਜਵੀਰ ਨੇ ਬਹੁਤ ਰਿਸਪੈਕਟ ਮੈਨੂੰ ਦਿੱਤੀ ਹੈ ਹਮੇਸ਼ਾ, ਔਰ ਮੈਨੂੰ ਲੱਗਦਾ ਸੀ ਇਹ ਮੇਰਾ ਫਰਜ਼ ਸੀ। ਮੈਂ ਬੱਚਿਆਂ ਨੂੰ ਮਿਲਿਆ, ਮਾਤਾ ਜੀ ਨੂੰ ਮਿਲਿਆ, ਤੇ ਮੈਨੂੰ ਲੱਗਿਆ ਮੇਰਾ ਫਰਜ਼ ਹੈ ਜਿਹੜਾ ਮੈਨੂੰ ਨਿਭਾਉਣਾ ਹੀ ਪੈਣਾ। ਉਹ ਬੱਚਿਆਂ ਦਾ ਤਾਇਆ ਸਮਝ ਲਓ ਜਾਂ ਜੋ ਵੀ ਮਤਲਬ ਸਮਝ ਲਈਏ ਆਪਾਂ, ਇਹ ਫਰਜ਼ ਮੈਨੂੰ ਨਿਭਾਉਣਾ ਹੀ ਨਿਭਾਉਣਾ ਸੀ, ਤੇ ਇਹ ਇਹਦੇ ਤੋਂ ਮੈਂ ਪਿੱਛੇ ਨਹੀਂ ਹਟ ਸਕਦਾ।
ਦਿਲਜੀਤ ਦੋਸਾਂਝ ਹੋਣਾ ਨਾਲ ਕਿਵੇਂ ਇਹਦੇ ਬਾਰੇ ਗੱਲਬਾਤ ਹੋਈ, ਜਿਹੜਾ ਉਹਨਾਂ ਨੇ ਆਪਣੀ ਆਵਾਜ਼ ਦਿੱਤੀ, ਉਸ ਦੇ ਨਾਲ ਵੀ ਮੈਂ ਸਮਝ ਰਿਹਾ ਸੀਗਾ ਕਿ ਬੜਾ ਵੱਡਾ ਇੱਕ ਫਰਕ ਪਿਆ ਕਿ ਬਹੁਤ ਸਾਰੇ ਲੋਕਾਂ ਤੱਕ ਇਹ ਗੱਲ ਪਹੁੰਚੀ ਕਿ ਰਾਜਵੀਰ ਦੀ ਫਿਲਮ ਆ ਰਹੀ ਹੈ।
ਜੀ
ਕੀ ਉਹਨਾਂ ਨੇ ਇਹਦੇ ਲਈ ਕੋਈ ਪੈਸਾ ਚਾਰਜ ਕੀਤਾ ਹੈ ਜਾਂ ਕੋਈ ਕੋਈ ਕਮਿਟਮੈਂਟ ਸੀਗੀ ਭਾਜੀ?
ਕੋਈ ਕਮਿਟਮੈਂਟ ਨਹੀਂ ਸੀ ਜੀ, ਔਰ ਇੱਕ ਨਿੱਕਾ ਪੈਸਾ ਉਹਨਾਂ ਨੇ ਚਾਰਜ ਨਹੀਂ ਕੀਤਾ। ਬਲਕਿ ਮੈਂ ਤੇ ਮਤਲਬ ਸੁਣਿਆ ਸੀ ਕਿੰਨੇ ਸਾਲਾਂ ਤੋਂ ਆਪਾਂ ਦਲਜੀਤ ਭਾਜੀ ਨੂੰ ਦੇ ਬਾਰੇ ਜਾਣਦੇ ਹੀ ਹਾਂ ਸਾਰੇ, ਕਿੰਨੇ ਵੱਡੇ ਉਹ ਸਟਾਰ ਨੇ ਔਰ ਕਿੰਨਾ ਵੱਡਾ ਉਹਨਾਂ ਦਾ ਔਰਾ ਹੈ ਪੂਰੀ ਦੁਨੀਆ 'ਚ। ਬਟ ਉਹਨਾਂ ਨੇ ਅੱਜ ਤੱਕ, ਮੈਂ ਪਰਸਨਲੀ ਮੈਨੂੰ ਮੈਂ ਸੁਣਿਆ ਇੱਦਾਂ ਕਿ ਉਹਨਾਂ ਨੇ ਅੱਜ ਤੱਕ ਕਿਸੇ ਫਿਲਮ, ਦੂਸਰੀ ਕਿਸੇ ਫਿਲਮ ਦਾ ਟ੍ਰੇਲਰ ਵੀ ਕਦੀ ਜਾਂ ਗਾਣਾ ਕਦੀ ਕਿਸੇ ਦਾ ਸ਼ੇਅਰ ਨਹੀਂ ਕੀਤਾ ਜਾਂ ਕਿਸੇ ਨੂੰ ਆਪਣਾ ਕੋਈ, ਉਹਨਾਂ ਦਾ ਆਪਣਾ ਚਲੋ ਇੱਕ ਇੱਕ ਤਰੀਕਾ ਹੈ ਨਾ ਆਪਣੇ ਆਪ ਨੂੰ ਪ੍ਰਮੋਟ ਕਰਨ ਦਾ ਜਾਂ ਆਪਣਾ ਇੱਕ ਸਟੇਟਸ ਬਣਾ ਕੇ ਰੱਖਣ ਦਾ। ਬਟ ਪਹਿਲੀ ਵਾਰੀ ਇੱਦਾਂ ਹੋਇਆ ਕਿ ਜਦੋਂ ਜਦੋਂ ਟ੍ਰੇਲਰ ਬਣ ਗਿਆ, ਘੁੱਗੀ ਭਾਜੀ ਦੀ ਆਵਾਜ਼ ਟ੍ਰੇਲਰ 'ਚ ਮੈਂ ਓਪਨਿੰਗ ਲਾਈਨ ਉਹਨਾਂ ਕੋਲ ਡੱਬ ਵੀ ਕਰਵਾ ਲਈ ਆ, ਬੜੀ ਵਧੀਆ ਉਹਨਾਂ ਨੇ ਕੀਤੀਆਂ। ਬਟ ਮੈਨੂੰ ਇੱਦਾਂ ਲੱਗਿਆ ਕਿ ਇੰਨੇ ਸਾਰੇ ਸਿੰਗਰਸ ਸਾਰਿਆਂ ਨੇ ਕੁਛ ਨਾ ਕੁਛ ਕੰਟਰੀਬਿਊਟ ਆਪਣੀ ਤਰਫੋਂ ਕਰ ਰਹੇ ਹੈ। ਕੋਈ ਗਾਣਾ ਗਾ ਰਿਹਾ, ਜਿਵੇਂ ਐਮੀ ਵਿਰਕ ਭਾਜੀ ਨੇ ਗਾਣਾ ਗਾਇਆ, ਕੰਵਰ ਗਰੇਵਾਲ ਜੀ ਨੇ ਗਾਣਾ ਗਾਇਆ, ਸੁਖਵਿੰਦਰ ਸਿੰਘ ਜੀ ਨੇ ਬੜਾ ਸੋਹਣਾ ਗਾਣਾ ਗਾਇਆ ਰਾਜਵੀਰ ਵਾਸਤੇ। ਤੇ ਮੈਂ ਕਿਹਾ ਕਿਉਂ ਨਾ ਮੈਂ ਇੱਕ ਵਾਰੀ ਦਲਜੀਤ ਭਾਜੀ ਕੋਲ ਪੁੱਛ ਕੇ ਦੇਖਣਾ ਕਿ ਭਾਜੀ ਤੁਸੀਂ ਆਪਣੀਆਂ ਦੋ ਲਾਈਨਾਂ ਬੋਲ ਸਕਦੇ ਹੋ ਟ੍ਰੇਲਰ ਦੀ ਸ਼ੁਰੂਆਤ ਲਈ, ਕਿਆ ਕੰਟਰੀਬਿਊਟ ਕੁਛ ਟ੍ਰਿਬਿਊਟ ਕਰ ਸਕਦੇ ਹੋ ਰਾਜਵੀਰ ਨੂੰ? ਤੇ ਜਿੱਦਾਂ ਹੀ ਉਹਨਾਂ ਨੂੰ ਮੈਸੇਜ ਗਿਆ, ਭਾਜੀ ਤੁਸੀਂ ਬਿਲੀਵ ਕਰੋ ਵਿਦਇਨ ਥ੍ਰੀ ਮਿੰਟਸ ਉਹਨਾਂ ਦਾ ਜਵਾਬ ਆ ਗਿਆ ਕਿ ਭਾਜੀ ਕਹਿੰਦੇ ਯੈਸ ਆਪਾਂ ਕਰਾਂਗੇ, ਤੁਸੀਂ ਮੈਨੂੰ ਲਾਈਨਾਂ ਇੱਕ ਵਾਰੀ ਲਿਖ ਕੇ ਭੇਜ ਦਿਓ ਤੇ ਇੱਕ ਵਾਰੀ ਬੋਲ ਕੇ ਭੇਜ ਦਿਓ। ਔਰ ਉਹਨਾਂ ਨੇ ਇਹ ਨਹੀਂ ਕਿ ਲਾਈਨ ਗਈ ਤੇ ਲਿਖੀ ਤੇ ਪੜ੍ਹੀ ਤੇ ਨਾਲ ਦੇ ਨਾਲ ਕਰਕੇ ਭੇਜਤੀ। ਉਹਨਾਂ ਨੇ ਲਾਈਨ ਪੜ੍ਹੀ, ਉਹਨਾਂ ਨੇ ਕਿਹਾ ਮੈਂ ਇਹਦਾ ਪ੍ਰੋਪਰ ਜਦੋਂ ਸਵੇਰੇ ਮੈਂ ਉੱਠ ਕੇ ਰੱਬ ਦਾ ਨਾਮ ਲੈਂਦਾ, ਉਸ ਤੋਂ ਬਾਅਦ ਮੈਂ ਇਹ ਲਾਈਨ ਡੱਬ ਕਰਕੇ ਤੁਹਾਨੂੰ ਭੇਜਾਂਗਾ। ਔਰ ਕਿਆ ਬਾਤ ਹੈ, ਜਦੋਂ ਲਾਈਨ ਉਹਨਾਂ ਨੇ ਡੱਬ ਹੋ ਕੇ ਆਈ ਸਾਡੇ ਤੇ ਸਾਢੇ ਤਿੰਨ ਵਜੇ ਸੀ ਰਾਤ ਦੇ, ਤੇ ਉਹਨਾਂ ਦੇ ਸਵੇਰ ਦਾ ਟਾਈਮ ਸੀ, ਤੇ ਉਹ ਫਿਰ ਲਾਈਨ ਸੁਣ ਕੇ ਤੇ ਮੈਂ ਮਤਲਬ ਸਾਰੇ ਹੀ ਬੜੇ ਖੁਸ਼ ਹੋ ਗਏ। ਉਹਨਾਂ ਨੇ ਕਿਹਾ ਚਲੋ ਭਾਜੀ ਦਾ ਵੀ ਇੱਕ ਟ੍ਰਿਬਿਊਟ ਰਾਜਵੀਰ ਨੂੰ ਜਾਏਗਾ। ਤੇ ਕੋਈ ਪੈਸਾ ਨਹੀਂ ਜੀ ਕੋਈ, ਉਹ ਤੇ ਬੜੀ ਵਧੀਆ ਉਹਨਾਂ ਦੀ ਕਹਿੰਦੇ ਇੱਕ ਮਿਸਾਲ ਉਹਨਾਂ ਨੇ ਕਾਇਮ ਕੀਤੀ।
ਰਕੇਸ਼ ਭਾਜੀ, ਇਹ ਖੂਬਸੂਰਤੀ ਸਮਝਦੇ ਹੋ ਇੰਡਸਟਰੀ ਦੀ ਕਿ ਬੜਾ ਔਖਾ ਸਮਾਂ ਇੱਕ ਸਾਲ ਪਿਛਲਾ ਇੰਡਸਟਰੀ ਨੇ ਦੇਖਿਆ, ਭੱਲਾ ਸਾਹਿਬ ਦੁਨੀਆ ਤੋਂ ਗਏ ਨੇ, ਰਾਜਵੀਰ ਦੁਨੀਆ ਤੋਂ ਗਿਆ, ਬੜੇ ਵੱਡੇ ਫਨਕਾਰ ਧਰਮ ਜੀ ਬਿਮਾਰ ਪਏ ਨੇ, ਤੁਸੀਂ ਦੇਖੋ ਕਿੰਨੇ, ਔਰ ਅਸੀਂ ਉਸ ਦੌਰ ਚੋਂ ਲੰਘ ਰਹੇ ਹਾਂ ਜਦੋਂ ਪੰਜਾਬੀਅਤ ਦੇ ਉੱਤੇ ਪੰਜਾਬ ਨੇ ਹੜ੍ਹ ਦੇਖੇ ਬਹੁਤ ਸਮਾਂ, ਪਰ ਇੰਡਸਟਰੀ ਇੱਕ ਹੋ ਕੇ ਮੂਹਰੇ ਆਈ ਹੈ ਔਰ ਜਿਸ ਇੰਡਸਟਰੀ ਨੂੰ ਬਹੁਤ ਚੰਗਾ ਮਾੜਾ ਬੋਲਿਆ ਜਾਂਦਾ ਰਿਹਾ, ਉਹਨੇ ਇੱਕ ਬਹੁਤ ਖੂਬਸੂਰਤੀ ਦਾ ਇੱਕ ਇੱਕ ਆਪਣੇਪਨ ਦਾ ਅਹਿਸਾਸ ਸਾਰੇ ਪੰਜਾਬ ਨੂੰ ਦਿੱਤਾ।
ਜੀ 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 ਹੂੰ ਬਿਲਕੁਲ, ਇਹ ਬੜੀ ਅੱਛੀ ਮਿਸਾਲ ਜਿਹੜੀ ਨਾ ਦਿਖਾਈ ਹੈ ਇੰਡਸਟਰੀ ਨੇ। ਸਾਰੇ ਇੰਡਸਟਰੀ ਦੇ ਸਿੰਗਰ ਜਿਹੜੇ ਆਪਣੇ ਗਾਇਕ ਸੀ, ਰਾਜਵੀਰ ਦੇ ਦੋਸਤ ਵੀ ਸੀ, ਕਈ ਨਹੀਂ ਵੀ ਦੋਸਤ ਸੀ, ਉਹ ਸਾਰੇ ਖੜੇ ਹੋਏ, ਸਾਰਿਆਂ ਨੇ ਆ ਕੇ ਮਤਲਬ ਪੂਰੇ ਜਿਹੜੇ ਦਸ ਪੰਦਰਾਂ ਦਿਨ ਜਿਹੜੇ ਹਸਪੀਟਲ ਦੇ, ਫਿਰ ਘਰ ਜਿਹੜੇ ਮਤਲਬ ਬਹੁਤ ਸਾਰੇ ਨਾਲ ਖੜੇ ਰਹੇ ਔਰ ਬੜੀ ਵੱਡੀ ਮਿਸਾਲ ਪੈਦਾ ਕੀਤੀ, ਦਿਖਾਈ ਹੈ ਦੁਨੀਆ ਨੂੰ ਕਿ ਆਪਾਂ ਇਕੱਠੇ ਹਾਂ। ਚੰਗੇ ਟਾਈਮ ਤੇ ਚਲੋ ਮਿਲੀਏ ਨਾ ਮਿਲੀਏ, ਪਰ ਮਾੜੇ ਟਾਈਮ ਤੇ ਆਪਾਂ ਇੱਕ ਦੂਸਰੇ ਦੇ ਨਾਲ ਖੜੇ ਹਾਂ ਨਾ, ਬਾਹਾਂ ਨਾਲ ਬਾਹਾਂ ਜੋੜ ਕੇ। ਇਹ ਬਹੁਤ ਵੱਡੀ ਗੱਲ ਹੈ।
ਫਿਲਮ ਪੁਆਇੰਟ ਆਫ View ਤੋਂ ਥੋੜਾ ਦੱਸੋ ਕਿ ਮੈਂ ਕਦੇ ਨਹੀਂ ਚਾਹ ਰਿਹਾ ਸੀ ਕਿ, ਕਿਉਂਕਿ ਰਾਜਵੀਰ ਨੂੰ ਜਿੰਨਾ ਕੁ ਮੈਂ ਜਾਣਦਾ ਸੀ ਜਾਂ ਬਤੌਰ ਐਕਟਰ ਉਹਨੂੰ ਮੈਂ ਦੇਖ ਰਿਹਾ ਸੀ ਕਿ ਉਹ ਗਰੂਮ ਹੋ ਰਿਹਾ, ਮੇਰਾ ਅੱਜ ਵੀ ਇਹ ਦਿਲ ਕਰਦਾ ਹੈ ਕਿ ਫਿਲਮ ਲੋਕ ਸਿੰਪਥੀ ਲਈ ਨਾ ਦੇਖਣ ਜਾਣ, ਲੋਕ ਇਸ ਕਰਕੇ ਦੇਖਣ ਜਾਣ ਕਿ ਉਹ ਕਿੰਨਾ ਅੱਛਾ ਐਕਟਰ ਸੀ ਔਰ ਕਿੰਨਾ ਅੱਛਾ ਪਰਫਾਰਮਰ ਸੀਗਾ।
ਇਸ ਪੁਆਇੰਟ ਆਫ View ਤੋਂ ਤੁਹਾਡੇ ਲਈ ਫਿਲਮ ਕਿੰਨੀ ਇੰਪੋਰਟੈਂਟ ਸੀ? ਫਿਲਮ ਬਾਰੇ ਥੋੜਾ ਦੱਸੋ ਭਾਜੀ ਸਾਨੂੰ।
ਬਹੁਤ ਵਧੀਆ ਤੁਸੀਂ ਭਾਜੀ ਕੁਐਸਚਨ ਕੀਤਾ। ਮੈਂ ਵੀ, ਮੇਰੇ ਅੰਦਰ ਵੀ ਇਹੀ ਸੀ ਗੱਲ ਕਿ ਲੋਕੀ ਸਿੰਪਥੀ ਤੇ ਚਲੋ ਜੋ ਹੈ ਉਹਨਾਂ ਨੂੰ ਆਪਾਂ ਨਹੀਂ ਰੋਕ ਸਕਦੇ, ਨਾ ਹੀ ਸਾਨੂੰ ਰੋਕਣਾ ਚਾਹੀਦਾ। ਫਿਲਮ 'ਚ ਜੋ ਉਹਨੇ ਕਮਾਲ ਦਾ ਕੰਮ ਕੀਤਾ ਹੈ, ਐਕਚੁਅਲੀ 'ਚ ਹੋਇਆ ਕੀ ਸੀ, ਜਦੋਂ ਫਿਲਮ ਮਤਲਬ ਇਹ ਰਾਜਵੀਰ ਦੀ ਜਾਣ ਤੋਂ ਬਾਅਦ ਮੈਂ ਪਰਿਵਾਰ ਨੂੰ ਮਿਲਿਆ ਤੇ ਉਦੋਂ ਤੱਕ ਮੇਰੇ ਆਪਣੇ ਦਿਮਾਗ 'ਚੋਂ ਮੈਂ ਕੱਢ ਗਈ ਕੱਢਤੀ ਸੀ ਕਿ ਮੈਂ ਫਿਲਮ ਰਿਲੀਜ਼ ਕਰ ਕਰਨੀ ਹੈ, ਕਿ ਮੈਨੂੰ ਉਸ ਟਾਈਮ ਤਾਂ ਸੋਚਿਆ ਵੀ ਨਹੀਂ ਸੀ ਕਿ ਫਿਲਮ ਰਿਲੀਜ਼ ਕਰਾਂਗੇ। ਮੈਂ ਘਰ ਗਿਆ ਤੇ ਮਾਤਾ ਜੀ ਨਾਲ ਗੱਲ ਹੋਈ ਤੇ ਮਾਤਾ ਜੀ ਦੇ ਮੂੰਹੋਂ ਨਿਕਲ ਗਿਆ ਕਿ ਤੁਸੀਂ ਇੱਕ ਫਿਲਮ ਬਣਾਈ ਹੈ, ਰਾਜਵੀਰ ਉਹਦੀ ਗੱਲ ਕਰਦਾ ਸੀ ਉਹ ਫਿਲਮ ਜਿਹੜੀ। ਮੈਂ ਕਿਹਾ ਹਾਂ ਮੇਰੇ ਕੋਲ ਹੈਗੀ ਹੈ ਫਿਲਮ। ਤੇ ਕਹਿੰਦੇ ਨਹੀਂ, ਮੈਨੂੰ ਪਤਾ ਲੱਗਿਆ ਕਿ ਫਿਲਮ ਬਹੁਤ ਵਧੀਆ ਸੋਹਣੀ ਬਣੀ ਹੋਈ ਹੈ। ਮੈਂ ਕਿਹਾ ਹਾਂਜੀ। ਤੇ ਮੈਂ ਤੇ ਥੋੜ੍ਹਾ ਮੈਨੂੰ ਲੱਗਿਆ ਕਿ ਅਗਰ ਇਹਨਾਂ ਨੂੰ ਪਤਾ ਹੈ ਤੇ ਫਿਰ ਆਪਾਂ ਬਾਹਰ ਆ ਕੇ ਫਿਰ ਮੈਂ ਡਿਸਕਸ ਕੀਤਾ ਜਸਵੀਰਪਾਲ ਭਾਜੀ ਨਾਲ। ਮੈਂ ਕਿਹਾ ਭਾਜੀ ਹੁਣ ਜਿਵੇਂ ਸਾਰੇ ਸਿੰਗਰ ਕਹਿ ਰਹੇ ਕਿ ਆਪਾਂ ਸ਼ੋਅ ਲਾਵਾਂਗੇ ਤੇ ਜੋ ਪੈਸੇ ਆਉਣਗੇ ਆਪਾਂ ਪਰਿਵਾਰ ਨੂੰ ਦੇਵਾਂਗੇ, ਜੋ ਸਾਰਿਆਂ ਨੇ ਗੱਲ ਕੀਤੀ ਹੈ। ਹੁਣ ਆਪਣੇ ਕੋਲ ਫਿਲਮ ਵੀ ਪਈ ਹੈ ਰਾਜਵੀਰ ਦੀ ਔਰ ਉਹੀ ਇੱਕ ਆਖਰੀ ਵੀਡੀਓ ਹੈ ਜਿਹੜਾ ਰਾਜਵੀਰ ਦਾ ਸਾਹਮਣੇ ਆਣਾ, ਜਿਹੜਾ ਕਦੀ ਕਿਸੇ ਨੇ ਵੇਖਿਆ ਨਹੀਂ। ਤੇ ਹੁਣ ਮਾਤਾ ਜੀ ਨੇ ਵੀ ਮੈਨੂੰ ਕਿਹਾ ਕਿ ਫਿਲਮ ਜਿਹੜੀ ਉਹ ਆਉਣੀ ਚਾਹੀਦੀ ਹੈ ਤੇ ਕਿਆ ਆਪਾਂ ਰਿਲੀਜ਼ ਕਰੀਏ ਫਿਲਮ? ਤੇ ਉਹ ਕਹਿੰਦੇ ਚਲੋ ਆਪਾਂ ਗੱਲ ਕਰ ਲੈਂਦੇ ਹਾਂ ਮਾਤਾ ਜੀ ਨਾਲ, ਦੇਖ ਲੈਂਦੇ ਹਾਂ।
ਹੂੰ
ਫਿਰ ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਤੁਸੀਂ ਫਿਲਮ ਵਿਖਾਓ ਪਰਿਵਾਰ ਨੂੰ, ਆਪਾਂ ਵਿਖਾ ਦਿੰਦੇ ਹਾਂ ਫਿਲਮ, ਉਹ ਫਿਲਮ ਵੇਖ ਲੈਣ, ਉਹਨਾਂ ਨੂੰ ਲੱਗੇ ਕਿ ਹਾਂ ਰਾਜਵੀਰ ਦਾ ਜਿਹੜਾ ਕਰੈਕਟਰ ਹੈ ਉਹ ਮਤਲਬ ਉਹ ਜਸਟ ਅੱਜ ਜੋ ਉਹਦਾ ਇਮੇਜ ਬਣ ਗਈ ਹੈ, ਜੋ ਸਟਾਰ ਤੋਂ ਸੁਪਰ ਡੂਪਰ ਸਟਾਰ ਅੱਜ ਉਹ ਪੂਰੀ ਦੁਨੀਆ ਦਾ ਬਣ ਕੇ ਰਹਿ ਗਿਆ, ਕਿਆ ਉਸ ਨੂੰ ਆਪਾਂ ਜਸਟੀਫਾਈ ਕਰ ਕਰ ਪਾਵਾਂਗੇ ਇਸ ਫਿਲਮ ਦੇ ਥਰੂ? ਪਹਿਲਾਂ ਉਹ ਦੇਖ ਲਓ। ਇਹਨਾਂ ਨੇ ਫਿਲਮ ਵੇਖੀ ਪਰਿਵਾਰ ਨੇ, ਫਿਲਮ ਪਰਿਵਾਰ ਨੂੰ ਚੰਗੀ ਲੱਗੀ, ਬਹੁਤ ਸੋਹਣੀ ਉਹਨਾਂ ਨੂੰ ਲੱਗੀ ਕਿ ਜੋ ਅਦਾਕਾਰੀ ਰਾਜਵੀਰ ਨੇ ਨਿਭਾਈ ਹੈ ਫਿਲਮ 'ਚ। ਤੇ ਉਹਨਾਂ ਨੇ ਕਿਹਾ ਇਹ ਆਉਣਾ ਬਹੁਤ ਜ਼ਰੂਰੀ ਹੈ ਕਿ ਇਹ ਦਾ ਜਿਹੜਾ ਪਾਰਟ ਹੈ, ਲੋਕੀ ਐਜ਼ ਅ ਸਿੰਗਰ ਜਾਣਦੇ ਹੈ but as a as a as an actor ਉਹਨੂੰ ਨਹੀਂ ਜਾਣਦੇ ਸੀ ਲੋਕ। ਤੇ ਇਹ ਜਿਹੜਾ ਹਿੱਸਾ ਹੈ ਨਾ, ਇਹ ਜਿਹੜਾ ਉਹਦਾ ਜ਼ਿੰਦਗੀ ਦਾ ਇੱਕ, ਉਹ ਦਿਖਾਣਾ ਵੀ ਸਾਨੂੰ ਬਹੁਤ ਜ਼ਰੂਰੀ ਹੈ, ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ। ਤਾਂ ਤੁਸੀਂ ਫਿਲਮ ਰਿਲੀਜ਼ ਕਰੋ, ਇਹਨੂੰ ਦਿਖਾਓ। ਉਸ ਤੋਂ ਬਾਅਦ ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਫਿਰ ਆਪਾਂ ਮੈਂ ਫਿਰ ਪ੍ਰਪੋਜ਼ ਕੀਤਾ ਕਿ ਨਹੀਂ ਆਪਾਂ ਇਹ ਕਰਾਂਗੇ ਇਹਨਾਂ ਵਾਸਤੇ, ਬੱਚਿਆਂ ਵਾਸਤੇ ਅਗਰ ਆਪਾਂ ਫਿਲਮ ਦਿਖਾਣੀ ਹੈ ਤੇ ਫਿਰ ਆਪਾਂ ਪੂਰੇ ਤਰੀਕੇ ਨਾਲ ਵੀ ਰਾਜਵੀਰ ਦੀ ਸਿੰਪਥੀ ਤੇ ਮੱਕੜ ਸਾਹਿਬ ਦੇਖੋ ਹੈ ਹੀ ਨਾ, ਇਮੋਸ਼ਨ ਤੇ ਲੋਕਾਂ 'ਚ ਹੈ ਹੀ, ਆਪਾਂ ਕਿੱਦਾਂ ਰੋਕ ਸਕਦੇ ਹਾਂ ਉਹਨੂੰ? ਬਟ ਅੰਦਰ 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 ਜਾ ਕੇ ਜਦੋਂ ਫਿਲਮ ਦੇਖਣਗੇ ਨਾ, ਫਿਲਮ ਬਹੁਤ ਸੋਹਣੀ ਲੱਗੇਗੀ ਉਹਨਾਂ ਨੂੰ, ਮਜ਼ਾ ਆਏਗਾ ਫਿਲਮ ਦੇਖ ਕੇ, ਲੱਗੇਗਾ ਕਿ ਯਾਰ ਕਿ ਕਿੰਨਾ ਵੱਡਾ ਐਕਟਰ ਵੀ ਸੀ ਉਹ।
ਕੋਈ ਦੋ ਰਾਏ ਨਹੀਂ, ਬਿਲਕੁਲ।
ਤੇ ਉਹ ਹੈਗੀ ਇਹ ਗੱਲਬਾਤ, ਬਹੁਤ ਸੋਹਣੀ ਫਿਲਮ ਬਣੀ ਹੈ, ਲਵ ਸਟੋਰੀ ਹੈ, ਅੰਮ੍ਰਿਤਸਰ ਦੀ ਛੋਟੀ ਛੋਟੀ ਗਲੀਆਂ ਦੀ ਕਹਾਣੀ ਹੈ, ਅੰਮ੍ਰਿਤਸਰ ਦੇ ਨਿਵਾਸੀਆਂ ਦੀ ਕਹਾਣੀ ਹੈ ਤੇ ਬੜੀ ਪਿਆਰੀ ਮਿਊਜ਼ੀਕਲ ਲਵ ਸਟੋਰੀ ਹੈ ਜੋ ਕਿ ਮੈਨੂੰ ਲੱਗਦਾ ਹੈ ਪੰਜਾਬ 'ਚ।
ਕੁਝ ਪੈਂਡਿੰਗ ਰਹਿ ਗਿਆ ਸੀ ਭਾਜੀ ਕਿ ਜਿਵੇਂ ਫਿਲਮ ਦੇ ਵਿੱਚ ਕੁਝ ਨਾ ਕੁਝ ਪੈਂਡਿੰਗ ਰਹਿ ਜਾਂਦਾ?
ਹਾਂਜੀ, ਨਹੀਂ ਨਹੀਂ ਭਾਜੀ, ਕੁਛ ਕੁਛ ਸਿਰਫ ਡਬਿੰਗ ਡਬਿੰਗ ਪੈਂਡਿੰਗ ਰਹਿੰਦੀ ਸੀ, ਬਾਕੀ ਸਭ ਤੇ ਕੰਪਲੀਟ ਹੀ ਸੀ। ਬਾਕੀ ਤੇ ਸਾਰੀਆਂ ਚੀਜ਼ਾਂ ਕੰਪਲੀਟ ਸੀ, ਡਬਿੰਗ ਡੈਫੀਨਿਟਲੀ ਪੈਂਡਿੰਗ ਸੀ, ਲੇਕਿਨ ਫਿਰ ਮੈਂ ਡਬਿੰਗ ਵੀ ਰਾਜਵੀਰ ਦੀ ਜਿਹੜੀ ਹੈ ਨਾ, ਮੈਂ ਕਿਸੇ ਹੋਰ ਕੋਲ ਨਹੀਂ ਕਰਵਾਈ। ਹਾਲਾਂਕਿ ਮੈਨੂੰ ਕਾਫੀ ਲੋਕਾਂ ਨੇ ਕਿਹਾ ਕਿ ਇਹ ਇਹਦੇ ਕੋਲ ਕਰਾ ਲਓ, ਉਹਦੇ ਕੋਲ, ਸਭ ਰਾਜੀ ਸੀ ਕਰਨ ਵਾਸਤੇ, ਸਭ ਆਪਣੀ ਆਵਾਜ਼ ਦੇਣ ਵਾਸਤੇ ਰਾਜੀ ਸੀ, ਕੋਈ ਪ੍ਰੋਬਲਮ ਨਹੀਂ ਸੀ। ਲੇਕਿਨ ਮੈਂ ਕਹਿੰਦਾ ਨਹੀਂ, ਮੈਂ ਡਬਿੰਗ ਵੀ ਨਹੀਂ ਕਰੀ ਕਿਸੇ ਕੋਲ ਕਰਾਉਣੀ, ਮੈਂ ਰਾਜਵੀਰ ਦੀ ਵੋਇਸ ਹੀ ਯੂਜ਼ ਕਰਨੀ ਹੈ, ਭਾਵੇਂ ਮੈਨੂੰ ਕੋਈ ਟੈਕਨੀਸ਼ੀਅਨ ਬਾਹਰੋਂ ਕਿ ਨਾ ਹਾਇਰ ਕਰਨਾ ਪਏ। ਤੇ ਇੱਕ ਕਾਫੀ ਫਿਰ ਮੈਂ ਟੈਕਨੀਸ਼ੀਅਨ ਭਾਜੀ ਲੱਭਿਆ, ਇੱਕ ਬੰਬੇ 'ਚ ਟੈਕਨੀਸ਼ੀਅਨ ਸੀ, ਉਹ ਥੋੜ੍ਹਾ ਐਕਸਪੈਂਸਿਵ ਜ਼ਰੂਰ ਸੀ, ਬਟ ਉਹਨੇ ਕਿਹਾ ਜੀ ਮੈਂ ਤੁਹਾਡੀ ਬਿਲਕੁਲ ਆਵਾਜ਼ ਰਾਜਵੀਰ ਦੀ ਬਿਲਕੁਲ ਇੱਦਾਂ ਦੀ ਕਲੀਨ ਕਰ ਦਾਂਗਾ, ਤੁਹਾਨੂੰ ਡਬਿੰਗ ਦੀ ਲੋੜ ਹੀ ਨਹੀਂ ਪੈਣੀ।
ਕੀ ਕੀਤਾ ਭਾਜੀ ਫਿਰ ਉਹਦੇ ਲਈ?
ਜਿਹੜੀ ਪਾਇਲਟ ਜਿਹੜਾ ਸਾਊਂਡ ਸੀ ਉਹਦਾ, ਉਹਨੇ ਪੂਰੀ ਮਤਲਬ ਨਿੰਨਿਆਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਉਹਨੇ ਕਲੀਨ ਕਰਤੀ, ਤੇ ਉਹ ਹੁਣ ਰਾਜਵੀਰ ਦੀ ਵੋਇਸ 'ਚ ਹੀ ਤੁਸੀਂ ਫਿਲਮ ਦੇਖੋਗੇ, ਕੋਈ ਗਲਿਚ ਨਹੀਂ, ਕੋਈ ਪੁਆਇੰਟ ਵਨ ਪਰਸੈਂਟ ਕਿਤੇ ਹੋ ਵੀ ਸਕਦਾ ਭਾਜੀ, ਹਾਂ ਕਿਤੇ ਪੁਆਇੰਟ ਵਨ ਪਰਸੈਂਟ ਹੋਏਗਾ ਵੀ, ਬਟ ਇਹਨਾਂ ਦਾ ਟੋਲਰੇਟ ਕਰਨਾ ਹੀ ਪੈਣਾ ਹੁਣ,
ਤਾਂ ਕੋਈ ਗਲਿਚਸ ਨਹੀਂ ਹੈ ਆਡੀਓ ਦੇ ਵਿੱਚ ਜਾਂ ਕੋਈ ਪਿੱਛੇ, ਉਹ ਬਿਲਕੁਲ ਪਰਫੈਕਟ ਉਦਾਂ ਦੀ ਹੀ ਆਡੀਓ। ਇਹ ਬਹੁਤ ਚੰਗਾ ਜੈਸਚਰ ਹੈ ਭਾਜੀ, ਇੱਕ ਬਹੁਤ ਖੂਬਸੂਰਤ ਜੈਸਚਰ ਹੈ ਕਿ ਉਹਦੀ ਆਵਾਜ਼ 'ਚ ਹੀ, ਨਹੀਂ ਤਾਂ ਉਹ ਫੀਲ ਉਸ ਤਰ੍ਹਾਂ ਦਾ ਦੇਣਾ ਬੜਾ, ਔਰ ਉਹਦੀ ਆਵਾਜ਼ ਬੜੀ, ਤੁਸੀਂ ਦੇਖੋ ਪਰਮਾਤਮਾ ਕੋਈ ਕਰੋੜਾਂ 'ਚ ਇੱਕ ਆਵਾਜ਼ ਇਹੋ ਜਿਹੀ ਦੇ ਕੇ ਭੇਜਦਾ ਹੈ।
ਬੜਾ ਔਖਾ ਹੈ। ਬਿਲਕੁਲ ਉਹੀ ਚੀਜ਼ ਮੈਂ ਸੋਚੀ, ਮੈਂ ਕਿਹਾ ਯਾਰ ਇਹ ਆਵਾਜ਼ ਨੂੰ ਤਾਂ ਕੋਈ ਰਿਪਲੇਸ ਕਰ ਹੀ ਨਹੀਂ ਸਕਦਾ ਨਾ, ਆਪਾਂ ਕਿਹਦੇ ਕੋਲ ਰਿਪਲੇਸ ਕਰਾਵਾਂਗੇ? ਏ ਆਈ ਤੇ ਕਰਾਵਾਂਗੇ ਉੱਥੋਂ ਇਮੋਸ਼ਨ ਨਹੀਂ ਨਿਕਲਣਾ, ਕਿਸੇ ਹੋਰ ਕੋਲ ਡਬ ਕਰਾਵਾਂਗੇ ਉਹਨੇ ਆਪਣੀ ਵੋਇਸ 'ਚ ਕਰ ਦੇਣਾ। ਮੈਂ ਕਿਹਾ ਨਹੀਂ, ਇਹ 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 ਕੰਪਰੋਮਾਈਜ਼ ਨਹੀਂ ਕਰਾਂਗਾ ਹੁਣ, ਭਾਵੇਂ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਮੈਂ ਇਹ ਕੰਪਰੋਮਾਈਜ਼ ਨਹੀਂ ਕਰਾਂਗਾ। ਰਾਜਵੀਰ ਦੀ ਵੋਇਸ 'ਚ ਹੀ ਲੋਕਾਂ ਨੂੰ ਫਿਲਮ ਦਿਖਾਵਾਂਗਾ, ਉਹ ਵੋਇਸ ਹੀ ਤੇ ਲੋਕਾਂ ਨੂੰ ਯਾਦ ਹੈ, ਉਹ ਵੋਇਸ ਦੇ ਥਰੂ ਹੀ ਤਾਂ ਮੰਨਿਆ ਜਾਂਦਾ। ਤੇ ਜੇ ਉਹ ਵੋਇਸ ਹੀ ਮੈਂ ਕੱਢਤੀ ਤੇ ਫਿਰ ਤੇ ਆਤਮਾ ਨਿਕਲ ਜਾਣੀ ਹੈ। ਉਹ ਮੈਂ ਕੰਪਰੋਮਾਈਜ਼ ਨਹੀਂ ਕੀਤਾ ਮੱਕੜ ਸਾਹਿਬ।
ਤੁਸੀਂ ਫਾਈਨਲ ਐਡਿਟ ਦੇਖਿਆ ਭਾਜੀ? ਆਪ ਦੇਖ, ਆਮ ਸ਼ੋਰ ਦੇਖ ਲਿਆ ਹੋਣਾ।
ਫਾਈਨਲ ਐਡਿਟ ਵੀ ਦੇਖ ਲਈ ਮੈਂ, ਫਾਈਨਲ ਫਿਲਮ ਵੀ ਦੇਖ ਲਈ ਦੋ ਦਿਨ ਪਹਿਲਾਂ, ਵਿਦ ਮਿਊਜ਼ਿਕ ਇਹ ਉਹ ਸਾਰੀ ਕਲਰ ਕਰੈਕਸ਼ਨਸ ਕਰਾ ਕੇ ਸਾਰੀ ਫਿਲਮ ਦੇਖ ਲਈ।
ਮੈਂ ਤੁਹਾਡੇ ਤੁਹਾਡਾ reaction, emotion as a viewer ਜਾਣਨਾ ਚਾਹੁੰਦਾ, ਨਾਟ ਕਿ ਰਾਕੇਸ਼ ਮਹਿਤਾ ਆਪਣੀ ਫਿਲਮ ਬਾਰੇ ਤਾਂ ਤਾਰੀਫ ਕਰਨਗੇ, ਇੱਕ ਵਿਊਅਰ ਦੇ ਤੌਰ ਤੇ ਮੈਨੂੰ ਦੱਸੋ ਭਾਜੀ।
ਮੈਨੂੰ ਇੱਦਾਂ ਲੱਗਦਾ ਹੈ ਭਾਜੀ ਇਹੋ ਜਿਹੀ ਰੋਮਾਂਟਿਕ ਫਿਲਮ ਪੰਜਾਬ 'ਚ ਨਹੀਂ ਬਣੀ। ਬੜੀਆਂ ਫਿਲਮਾਂ ਪੰਜਾਬ 'ਚ ਪਿਛਲੇ ਦਸ ਪੰਦਰਾਂ ਸਾਲ ਤੋਂ ਆ ਰਹੀਆਂ। ਇੱਕ ਦੌਰ ਆਇਆ ਸੀ ਜਿਹੜੀਆਂ ਰੋਮਾਂਟਿਕ ਫਿਲਮਾਂ ਬਣੀਆਂ ਸੀ, ਇੱਕ ਪੰਜਾਬੀ ਸਿਨੇਮਾ ਥੋੜ੍ਹਾ ਜਿਹਾ ਚੇਂਜ ਹੋ ਰਿਹਾ ਸੀ, ਇੱਕ ਅੱਛੇ ਮੁਕਾਮ ਵੱਲ ਪਹੁੰਚ ਰਿਹਾ ਸੀ। ਜਦੋਂ ਜਿੰਮੀ ਸ਼ੇਰਗਿੱਲ, ਹਰਭਜਨ ਮਾਨ ਹੋਰੀ, ਆਪਣੇ ਮੰਜੀ ਸਾਹਿਬ ਆਪਣੇ ਫਿਲਮਾਂ ਬਣਾ ਰਹੇ ਸੀ, ਇੱਕ ਲੱਗ ਰਿਹਾ ਸੀ ਕਿ ਕੋਈ ਮੁਕਾਮ ਆਏਗਾ, ਆਪਾਂ ਵੀ ਕਿਸੇ ਮੁਕਾਮ, ਸਾਡੀਆਂ ਫਿਲਮਾਂ ਦੀਆਂ ਵੀ ਰੀਮੇਕ ਹੋਣਗੇ, ਸਾਡੀਆਂ ਫਿਲਮਾਂ ਦੇ ਬਾਰੇ ਵੀ ਬਾਹਰ ਗੱਲਾਂ ਹੋਣਗੀਆਂ। ਬਟ ਉਹ ਇਹੋ ਜਿਹੀਆਂ ਦੋ ਚਾਰ ਫਿਲਮਾਂ ਆਈਆਂ ਕਿ ਉਹਨਾਂ ਨੇ ਪੂਰਾ ਟ੍ਰੈਂਡ ਹੀ ਚੇਂਜ ਕਰਤਾ, ਤੇ ਅੱਜ ਤੱਕ ਆਪਾਂ ਭੁਗਤ ਰਹੇ ਹਾਂ ਕਿ ਸਾਨੂੰ ਮਜ਼ਾਕੀਆ ਫਿਲਮ ਇੰਡਸਟਰੀ ਦੇ ਨਾਮ 'ਤੇ ਜਾਣਿਆ ਜਾ ਰਿਹਾ। ਕੋਈ ਇੱਕ ਸੈਂਸੀਬਲ ਫਿਲਮਾਂ ਤੇ ਬੜੀਆਂ ਬੜੀਆਂ ਹੀ ਬਹੁਤ ਘੱਟ ਨੇ ਹੈਗੀਆਂ, ਪਰ ਘੱਟ ਹੈ।
ਬਿਲਕੁਲ। ਤੁਹਾਨੂੰ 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 ਇਹ ਗੱਲ as a as a maker ਤੁਹਾਨੂੰ ਇਹ ਗੱਲ ਡਿਸਟਰਬ ਕਰਦੀ ਹੈ?
ਮੈਨੂੰ ਬਹੁਤ ਡਿਸਟਰਬ ਕਰਦੀ ਹੈ ਮੱਕੜ ਸਾਹਿਬ, ਮੈਂ ਬਹੁਤ ਡਿਸਟਰਬ ਹੁੰਦਾ ਜਦੋਂ ਸਾਡੀ ਫਿਲਮਾਂ ਦਾ ਦੇਖੋ ਨਾ ਤੁਸੀਂ ਕਿੰਨੇ ਸਾਲਾਂ ਤੋਂ ਆਪਾਂ ਫਿਲਮਾਂ ਬਣਾ ਰਹੇ, ਕੋਈ ਹੈਗੀ ਸਾਡੀ ਫਿਲਮ ਕਦੇ ਰੀਮੇਕ ਬਣਦੀ ਹੋਵੇ ਕਿਤੇ ਬਾਹਰ ਦੀ ਇੰਡਸਟਰੀ 'ਚ, ਕਿਸੇ ਵੀ ਰੀਜਨਲ ਇੰਡਸਟਰੀ, ਹਾਲੀਵੁੱਡ, ਬਾਲੀਵੁੱਡ, ਕਿਤੇ ਵੀ ਬਣਦੀ ਹੋਵੇ, ਨਹੀਂ ਬਣਦੀ। ਪਰ ਸਾਡੀ ਫਿਲਮ ਇੰਡਸਟਰੀ ਨੂੰ ਲੋਕੀ ਕਾਮਿਕ ਫਿਲਮ ਇੰਡਸਟਰੀ ਦੇ ਨਾਮ ਤੇ ਹੀ ਜਾਣਦੇ ਆ ਜਾਂ ਡਾਂਸ ਡੂੰਸ ਕਰਨ ਵਾਲੇ।
ਹੂੰ
ਕੋਈ ਸੈਂਸੀਬਲ ਫਿਲਮ ਤੇ ਬਹੁਤ ਬਹੁਤ ਹੀ ਮਤਲਬ ਬਹੁਤ ਹੀ ਘੱਟ ਹੈ।
ਤੇ ਇਹ ਗੱਲ ਮੈਨੂੰ ਬਹੁਤ ਡਿਸਟਰਬ ਕਰਦੀ। ਮੈਂ ਆਪਣੀ ਤਰਫੋਂ ਹਮੇਸ਼ਾ, ਤੁਸੀਂ ਦੇਖੋ, ਮੈਂ ਕੋਸ਼ਿਸ਼ ਕਰਦਾ ਰਹਿੰਦਾ, ਭਾਵੇਂ ਵਾਪਸੀ ਬਣਾਈ, ਭਾਵੇਂ ਯਾਰਾ ਵੇ ਬਣਾਈ, ਭਾਵੇਂ ਮਿਹਰ ਬਣਾਈ ਤੇ ਹੁਣ Yamla ਬਣਾਈ, ਮੈਂ ਮੈਂ ਡਿਫਰੈਂਟ ਹੀ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦਾ ਰਹਿੰਦਾ। ਮੈਨੂੰ ਲੱਗਦਾ ਕਿ ਫਿਲਮ ਨੂੰ ਫਿਲਮ ਦੇ ਤਰੀਕੇ ਹੀ ਬਣਾਉਣਾ ਚਾਹੀਦਾ, ਕੰਟੈਂਟ ਪੰਜਾਬੀ ਹੋਣਾ ਚਾਹੀਦਾ, ਕਹਾਣੀਆਂ ਪੰਜਾਬ ਦੀਆਂ ਹੋਣੀਆਂ ਚਾਹੀਦੀਆਂ, ਆਪਣੀਆਂ ਸਾਡੀਆਂ ਕਹਾਣੀਆਂ, ਬਾਹਰੋਂ ਕਿਸੇ ਦਾ ਰੀਮੇਕ ਨਹੀਂ, ਕਾਪੀ ਨਹੀਂ, ਕੁਛ ਨਹੀਂ, ਊਲ ਜਲੂਲ ਮਜ਼ਾਕ ਨਹੀਂ, ਜੁਗਤਾਂ ਨਹੀਂ, ਪਾਕਿਸਤਾਨੀ ਚੁਟਕਲਿਆਂ ਤੇ ਮੈਂ ਫਿਲਮ ਨਹੀਂ ਬਣਾ ਸਕਦਾ। ਮੈਨੂੰ ਇਹ ਚੀਜ਼ ਬਹੁਤ ਡਿਸਟਰਬ ਕਰਦੀ ਹੈ ਜਦੋਂ ਮੈਂ ਦੇਖਣਾ ਕਿ ਸਾਡੀ ਇੰਡਸਟਰੀ ਬਾਰਾਂ ਤੇਰਾਂ ਸਾਲ ਤੋਂ ਬਸ ਇਹੀ ਕਰ ਰਹੀ ਹੈ।
ਕਿਸ ਮੁਕਾਮ ਤੱਕ ਲੈ ਕੇ ਜਾਣਾ ਚਾਹੁੰਦੇ ਹੋ ਸਿਨੇਮੇ ਨੂੰ? ਮਤਲਬ ਮੈਂ ਤੁਹਾਡੇ ਨਾਲ, ਯਾਦ ਹੈ ਮੇਰੇ, ਆਪਾਂ ਬੰਬੇ ਇੱਕ ਰਾਤ ਬੈਠੇ, ਇੱਕ ਬੀਚ ਦੇ ਨੇੜੇ ਬੈਠੇ ਬਹੁਤ ਡਿਸਕਸ ਕਰ ਰਹੇ ਸੀ, ਫਿਲਮ ਮੇਕਿੰਗ ਨੂੰ ਤੁਸੀਂ ਸਮਝਾ ਰਹੇ ਸੀ।
ਜੀ ਜੀ ਹਾਂਜੀ, ਰਾਈਟ, ਜੀ
ਮੈਂ ਉਸ ਪੁਆਇੰਟ ਆਫ View ਤੋਂ ਸਮਝਣਾ ਚਾਹ ਰਿਹਾ ਕਿ ਕੁਦਰਤੀ ਤੌਰ ਤੇ ਆਪਣੀ ਸਾਹਮਣੇ ਆਮਣੇ ਬੈਠ ਕੇ ਇਹ ਇੰਟਰਵਿਊ ਨਹੀਂ ਹੋ ਪਾ ਰਹੀ, ਹੋਰ ਵਧੀਆ ਤਰੀਕੇ ਨਾਲ ਮੈਨੂੰ ਲੱਗਦਾ ਮੈਂ ਤੁਹਾਨੂੰ ਉਸ ਪੁਆਇੰਟ ਆਫ View ਤੋਂ ਸਮਝ ਪਾਉਂਦਾ, ਪਰ ਮੈਨੂੰ ਥੋੜਾ ਜਿਹਾ ਤੁਸੀਂ ਤੁਹਾਡਾ ਇੱਕ ਵਿਜ਼ਨ ਪੰਜਾਬੀ ਸਿਨੇਮੇ ਨੂੰ ਲੈ ਕੇ ਕਿ ਰਾਕੇਸ਼ ਮਹਿਤਾ ਕਿੱਥੋਂ ਤੱਕ ਲੈ ਜਾਣਾ ਚਾਹੁੰਦੇ ਇਸ ਸਿਨੇਮੇ ਨੂੰ?
ਜੀ। ਮੈਂ ਸਿਨੇਮੇ, ਆਪਣੇ ਪੰਜਾਬੀ ਸਿਨੇਮਾ ਦਾ ਇੱਕ ਮੁਕਾਮ ਦੇਖਣਾ ਚਾਹੁੰਦਾ ਜਿੱਥੇ ਸਾਡੀ ਫਿਲਮਾਂ ਦੀ ਵੀ ਗੱਲਬਾਤ ਬਾਹਰ ਦੇ ਕੰਟਰੀਆਂ 'ਚ, ਬਾਹਰ ਦੇ ਸਟੇਟਾਂ 'ਚ ਹੋਏ ਕਿ ਪੰਜਾਬੀ ਸਿਨੇਮਾ ਵੀ ਗਰੋ ਕਰ ਰਿਹਾ, ਪੰਜਾਬੀ ਸਿਨੇਮਾ ਵੀ ਇੱਕ ਪ੍ਰੋਗਰੈਸਿਵ ਸਿਨੇਮਾ ਹੈ, ਡਿਗਰੈਸਿਵ ਨਹੀਂ ਹੈ। ਇਹਨਾਂ ਕੋਲ ਵੀ ਆਪਣੀ ਕਹਾਣੀਆਂ ਹੈਗੀਆਂ, ਸਿਰਫ ਸ਼ਾਦੀ ਵਿਆਹ ਦੀਆਂ ਫਿਲਮਾਂ ਨਹੀਂ ਬਣਾਉਂਦੇ, ਇਹ ਫਿਲਮਾਂ ਕਹਾਣੀਆਂ ਦੀ ਵੀ ਬਣਾਉਂਦੇ ਆ, ਜਿਹਦੇ 'ਚ ਕਹਾਣੀ ਹੁੰਦੀ ਹੈ, ਕੈਰੈਕਟਰਸ ਹੁੰਦੇ, ਪਾਤਰ ਹੁੰਦੇ, ਉਹਨਾਂ ਦੇ ਅਲੱਗ-ਅਲੱਗ ਰੂਪ ਹੁੰਦੇ, ਰੰਗ ਹੁੰਦੇ। ਤੇ ਉਹ ਸਾਡਾ ਮਕਾਮ ਉਦੋਂ ਹੀ ਪਹੁੰਚੇਗਾ ਜੇ ਅਸੀਂ ਆਪਣੀ ਕਹਾਣੀਆਂ ਤੇ ਫਿਲਮ ਬਣਾਵਾਂਗੇ। ਆਪਣੇ ਪੰਜਾਬ ਇੰਨੀਆਂ ਕਹਾਣੀਆਂ ਹੈ ਭਾਜੀ, ਇੰਨੀਆਂ ਕਹਾਣੀਆਂ, ਤੁਸੀਂ ਤੇ ਤੁਹਾਨੂੰ ਤੇ ਇੰਨੀ ਨੌਲੇਜ ਹੈ। ਆਪਾਂ ਮੈਨੂੰ ਯਾਦ ਹੈ ਆਪਾਂ ਸਾਡੀ ਡਿਸਕਸ਼ਨ ਸੀ ਕਿ ਜਿੰਨੀ ਕੁ ਨੌਲੇਜ ਸ਼ਾਇਦ ਕਿਤਾਬਾਂ ਦੀ ਜਾਂ ਕਹਾਣੀਆਂ ਦੀ ਤੁਹਾਨੂੰ, ਮੈਨੂੰ ਲੱਗਦਾ ਨਹੀਂ ਪੰਜਾਬ 'ਚ ਕਿਸੇ ਅੱਜ ਦੇ ਦੌਰ 'ਚ ਇੰਨੀ ਜ਼ਿਆਦਾ ਕਿਸੇ ਹੋਰ ਪੱਤਰਕਾਰ ਨੂੰ ਜਾਂ ਕਿਸੇ ਨੂੰ ਹੈਗੀ ਹੈ। ਤੇ ਇੰਨੀਆਂ ਕਹਾਣੀਆਂ ਸਾਡੇ ਕੋਲ ਉੱਨੀ ਸੌ ਸੰਤਾਲੀ, ਉੱਨੀ ਸੌ ਚੁਰਾਸੀ ਐਂਡ ਇਨ ਬਿਟਵੀਨ ਆਲਸੋ। ਤੇ ਕਹਾਣੀਆਂ ਤਾਂ ਜਿੰਨੀਆਂ ਮਰਜ਼ੀ ਆਪਾਂ ਕੱਢ ਸਕਦੇ ਹਾਂ, ਸੋਹਣੀਆਂ ਸੋਹਣੀਆਂ ਫਿਲਮਾਂ ਬਣਾ ਸਕਦੇ ਹਾਂ। ਦੁਨੀਆ ਬਣਾ ਰਹੀ ਹੈ, ਹੋਲੋਕੋਸਟ ਤੇ ਅੱਜ ਤੱਕ ਫਿਲਮਾਂ ਬਣ ਰਹੀਆਂ, ਅੱਜ ਤੱਕ ਸੁਪਰ ਡੂਪਰ ਸਕਸੈਸ ਫਿਲਮਾਂ ਬਣ ਰਹੀਆਂ, ਆਪਣਾ ਵਰਲਡ ਵਾਰ ਤੇ ਬਣ ਰਹੀਆਂ। ਅਸੀਂ ਕਿਉਂ ਨਹੀਂ? ਅਸੀਂ ਤਾਂ ਇੰਨਾ ਹੰਡਾਇਆ, ਉੱਨੀ ਸੌ ਸੰਤਾਲੀ ਸਭ ਤੋਂ ਸਭ ਤੋਂ ਜ਼ਿਆਦਾ ਆਪਾਂ ਹੰਡਾਇਆ, ਉੱਨੀ ਸੌ ਚੁਰਾਸੀ ਹੰਡਾਇਆ। ਫਿਰ ਉਸ ਤੋਂ ਬਾਅਦ ਕਿੰਨੀਆਂ ਚੀਜ਼ਾਂ ਹੋ ਰਹੀਆਂ, ਕਿੰਨੀਆਂ ਚੀਜ਼ਾਂ, ਪਾਣੀ ਦੀ ਕਹਾਣੀ ਹੈ, ਜ਼ਮੀਨ ਦੀ ਕਹਾਣੀ ਹੈ, ਮਿੱਟੀ ਦੀ ਕਹਾਣੀ ਹੈ, ਬਹੁਤ ਕਹਾਣੀ ਹੈ। ਤੇ ਸਾਡੇ ਇੰਨੇ ਨੇ ਯੋਧੇ, ਸਾਡੇ ਵਰਗੇ ਯੋਧੇ ਪੰਜਾਬ 'ਚ ਅੱਜ ਤੱਕ ਕਿਸੇ ਕਿਸੇ ਹੋਰ ਸਟੇਟ ਨੇ ਪੈਦਾ ਨਹੀਂ ਕੀਤੇ। ਕਿੰਨੀਆਂ ਕਹਾਣੀਆਂ। ਬਟ ਮੈਂ ਕੋਸ਼ਿਸ਼ ਕਰ ਰਿਹਾ ਭਾਜੀ, ਮੈਂ ਤੇ ਪ੍ਰੋਮਿਸ ਇਹੀ ਕਰ ਸਕਦਾ ਕਿ ਮੈਂ ਆਪਣੀ ਤਰਫੋਂ ਮੈਂ ਇਹੀ ਕੋਸ਼ਿਸ਼ ਕਰ ਰਿਹਾ ਕਿ ਕੁਛ ਨਾ ਕੁਛ ਮੈਂ ਨਵਾਂ ਹਮੇਸ਼ਾ ਲੈ ਕੇ ਆਉਂਦਾ ਰਹਾਂ।
ਭਾਜੀ, ਆਖਰ ਦੇ ਵਿੱਚ ਫਿਲਮ ਦੇ ਮਿਊਜ਼ਿਕ ਦਾ ਥੋੜਾ ਡਿਸਕਸ ਕਰੋ। ਤੁਸੀਂ ਕਿਹਾ ਕਿ ਸੁਖਵਿੰਦਰ ਭਾਜੀ ਇੱਕ ਗਾਣਾ ਦੇ ਰਹੇ ਨੇ, ਐਮੀ ਵਿਰਕ ਸਾਹਿਬ ਨੇ ਵੀ ਗਾਣਾ ਦੇਣ ਦੀ ਗੱਲ ਕੀਤੀ ਹੈ।
ਜੀ।
ਫਿਲਮ ਦਾ ਮਿਊਜ਼ਿਕ ਪਹਿਲਾਂ ਕਿਵੇਂ ਸੀ, ਤਬਦੀਲ ਕੀ ਕੀਤਾ ਤੁਸੀਂ?
ਕੁਛ ਤਬਦੀਲੀ ਨਹੀਂ ਭਾਜੀ, ਸਾਰੇ ਗਾਣੇ ਸੇਮ ਐਜ਼ it is ਹੈ, ਸਿਰਫ ਆਪਾਂ ਗਵਾਏ ਹੁਣ ਹੈ। ਜਿਵੇਂ ਸੁਖਵਿੰਦਰ ਭਾਜੀ ਕੋ ਬੜੀ, ਦੇਖੋ ਇਹ ਵੀ ਇੱਕ ਕਿਵੇਂ ਇਹ ਸਾਰੀਆਂ ਚੀਜ਼ਾਂ ਹੋ ਗਈਆਂ। ਮੁੱਖ ਚੱਲੇ ਨੇ ਸਾਹ, ਕਿਦੋਂ ਦਾ ਗਾਣਾ ਆਪਾਂ ਰਿਕਾਰਡ ਕੀਤਾ ਹੋਇਆ ਡੰਮੀ, ਉਹ ਯੂ ਮਤਲਬ ਹੁਣ ਗਵਾਇਆ ਸੁਖਵਿੰਦਰ ਭਾਜੀ ਕੋਲੋਂ, ਔਰ ਉਹ ਜਦੋਂ ਮੁੱਖ ਚੱਲੇ ਸਾਹ ਲਗਾਇਆ ਗਿਆ ਫਿਲਮ ਦੇ ਨਾਲ, ਤੇ ਉਹ ਮਤਲਬ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਅੱਜ ਦੀ ਸਿਚੁਏਸ਼ਨ ਦੇਖ ਕੇ ਨਾ ਤੇ ਨਹੀਂ ਕਿਤੇ ਗਾਣਾ ਗਵਾਤਾ, ਨਹੀਂ, ਬਟ ਇਹ ਉਦੋਂ ਦਾ ਗਾਣਾ ਹੈ ਜਦੋਂ ਆਪਾਂ ਫਿਲਮ ਸ਼ੁਰੂ ਕੀਤੀ ਸੀ।
ਹੂੰ ਜੀ
ਫਿਰ ਐਮੀ ਵਿਰਕ ਭਾਜੀ ਦਾ ਗਾਣਾ ਜਿੰਦੜੀ, ਫਿਰ ਆਪਣਾ ਕੰਵਰ ਗਰੇਵਾਲ ਭਾਜੀ ਦਾ ਬੁੱਤ ਮਿੱਟੀ ਦਾ, ਹਨਾ, ਉਹ ਸਾਰੇ ਗਾਣੇ ਮਿਊਜ਼ਿਕ। ਔਰ ਸਰਦੂਲ ਸਿਕੰਦਰ ਭਾਜੀ ਮਹਾਨ ਗਾਇਕ ਪੰਜਾਬ ਦੇ, ਮਤਲਬ one of the best classical singer ਜਿਹਨੂੰ ਇੰਨੀ ਨੌਲੇਜ, ਉਹਨਾਂ ਦੇ ਗਾਣੇ ਹੈਗੇ ਆ। ਫਿਲਮ ਜਿਹੜਾ ਕੱਲ ਗਾਣਾ ਰਿਲੀਜ਼ ਵੀ ਹੋਇਆ ਬੁੱਲਾ, ਸ਼ਾਇਦ ਤੁਸੀਂ ਸੁਣਿਆ ਹੋਵੇ, ਤੇ ਉਹਨਾਂ ਦਾ ਪਰਿਵਾਰ ਇੰਨਾ ਖੁਸ਼ ਗਾਣਾ ਦੇਖ ਕੇ, ਕਹਿੰਦੇ ਯਾਰ ਇਹ ਤਾਂ ਕਮਾਲ ਹੋ ਗਈ, ਮਤਲਬ ਇਹੋ ਜਿਹਾ ਗਾਣਾ ਪਾਪਾ ਨੇ ਗਾਇਆ ਸੀ।
ਜੀ
ਮੈਡਮ ਦਾ ਵੀ ਫੋਨ ਆਇਆ ਕਿ ਇੰਨਾ ਵਧੀਆ ਪਿਕਚਰਾਈਜ਼ ਤੁਸੀਂ ਕੀਤਾ, ਮਤਲਬ ਗਾਣਾ ਤਾਂ ਚਲੋ ਸੋਹਣਾ ਹੀ ਸੀ, ਜੋ ਜਿਸ ਤਰੀਕੇ ਨਾਲ ਪਿਕਚਰਾਈਜ਼ ਤੁਸੀਂ ਕੀਤਾ ਉਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੰਨਾ ਜਸਟੀਫਾਈ ਕੀਤੀ ਹੈ ਤੁਸੀਂ ਸਾਰੀ ਚੀਜ਼ਾਂ। ਤੇ ਮਿਊਜ਼ਿਕ ਹੀ ਜਾਨ ਹੈ ਫਿਲਮ ਦੀ, ਮਤਲਬ ਓਬਵੀਅਸਲੀ ਰਾਜਵੀਰ ਦੀ ਅਦਾਕਾਰੀ ਔਰ ਬਾਕੀ ਸਾਰਿਆਂ ਦੀ ਐਕਟਿੰਗ, ਘੁੱਗੀ ਭਾਜੀ ਨੂੰ ਇੱਕ ਡਿਫਰੈਂਟ ਕੈਰੈਕਟਰ ਮਿਲਿਆ ਫਿਲਮ 'ਚ, ਬਹੁਤ ਉਹਨਾਂ ਨੇ ਇੰਨਾ ਜ਼ਬਰਦਸਤ ਕੈਰੈਕਟਰ ਪਲੇ ਕੀਤਾ ਫਿਲਮ 'ਚ, ਇੱਕ ਕਲਾਸੀਕਲ ਸਿੰਗਰ ਗੁਰੂ ਦਾ, ਤੇ ਨਾਲ ਮਿਊਜ਼ਿਕ, ਮਤਲਬ ਸਾਰੀਆਂ ਚੀਜ਼ਾਂ ਦਾ ਜਿਹੜਾ ਕੰਬੀਨੇਸ਼ਨ ਹੈ ਉਹ ਫਿਲਮ ਨੂੰ ਬਹੁਤ ਖੂਬਸੂਰਤ ਫਿਲਮ ਬਣਾਉਂਦਾ।
ਜੀ।
ਹੁਣ ਮੈਂ ਚਾਹਾਂਗਾ ਕਿ ਤੁਸੀਂ ਸਾਰੇ ਫਿਲਮ ਸਿਨੇਮਾ ਹਾਲਾਂ 'ਚ ਦੇਖੋ ਤੇ ਲੋਕਾਂ ਨੂੰ ਮਤਲਬ ਕਰੋ ਕਿ ਲੋਕਾਂ 'ਚ ਜੋਸ਼ ਪਾਓ ਕਿ ਫਿਲਮ ਦੇਖਣ, ਤਾਂ ਕਿ ਉਹਨਾਂ ਦਾ ਮਨਪਸੰਦ ਮਨਪਸੰਦ ਗਾਇਕ Rajvir Jawanda ਉਹਨਾਂ 'ਚ ਦੁਬਾਰਾ ਸ਼ਾਮਿਲ ਹੋ ਸਕੇ।
ਬਹੁਤ ਧੰਨਵਾਦ ਰਾਕੇਸ਼ ਭਾਜੀ, ਤੁਸੀਂ ਗੱਲਬਾਤ ਕੀਤੀ। ਅਠਾਈ ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਰਾਜਵੀਰ ਨੂੰ ਪਿਆਰ ਕਰਨ ਵਾਲੇ ਇਸ ਫਿਲਮ ਨੂੰ ਦੇਖਣ ਜ਼ਰੂਰ ਜਾਣਗੇ।
ਸ਼ੁਕਰੀਆ ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਜਲਦੀ ਮਿਲਦੇ ਹਾਂ।
Thank you so much ਭਾਜੀ, ਧੰਨਵਾਦ।